ਕਰਨੇ ਆ। ਤੇ ਹੁਣ ਇਹ ਜਵਾਨ ਤਿੰਨ ਤਿੰਨ ਫਾਰਮ ਇਕੱਠੇ ਕਰਦਾ ਵੀਰੇ ਸਿਰਫ ਇੱਕ ਬੰਦੇ ਦੇ ਨਾਲ, ਠੀਕ ਆ, ਉਹ ਵੀ ਬੰਦਾ ਤਾਂ। ਲਓ ਵੀ ਮਿੱਤਰੋ, ਇੱਕ ਫਾਰਮ ਤੁਹਾਨੂੰ ਮੁੰਡੇ ਦਾ ਦਿਖਾਤਾ ਪਹਿਲਾਂ ਮੱਝਾਂ ਵਾਲਾ, ਤੇ ਹੁਣ ਇੱਥੇ ਹੈਗੇ ਦੋ ਫਾਰਮ। ਤੇ ਹੁਣ ਜਿਹੜੇ ਦੋ ਫਾਰਮ ਹੈ ਇੱਥੇ, ਇੱਕ ਨਾਲ ਗਾਵਾਂ ਤੇ ਇੱਕ ਹੋਰ ਬਰੀਡਿੰਗ ਨਾਲ ਕਰ ਰਿਹਾ ਬਾਈ, ਤੇ ਉਹ ਤੁਹਾਨੂੰ ਮੌਕੇ ਤੇ ਦੱਸਾਂਗੇ। ਤੇ ਕੰਮ ਸਾਰਾ ਕਹਿਣ ਦਾ ਭਾਵ ਇੱਕ ਵੀ ਕਰਨਾ, ਦੋ ਵੀ ਕਰਨੇ ਆ, ਤੇ ਕੰਮ ਤਿੰਨ ਵੀ ਕਰਨੇ ਆ। ਤੇ ਹੁਣ ਇਹ ਜਵਾਨ ਤਿੰਨ ਤਿੰਨ ਫਾਰਮ ਇਕੱਠੇ ਕਰਦਾ ਵੀਰੇ ਸਿਰਫ ਇੱਕ ਬੰਦੇ ਦੇ ਨਾਲ, ਠੀਕ ਆ, ਉਹ ਵੀ ਬੰਦਾ ਤਾਂ ਮਜਬੂਰੀ 'ਚ ਰੱਖਣਾ ਪੈਂਦਾ, ਨਾਲ ਖੇਤ ਬੰਨੇ ਜਾਣਾ ਜਾਂ ਕੱਖ ਪੱਠਾ ਮਾੜਾ ਮੋਟਾ ਵੱਢਣਾ ਤੇ ਖੇਤੀ ਖੂਤੀ ਵਾਸਤੇ, ਤੇ ਨਹੀਂ ਤਾਂ ਦਵਾਲ ਤਾਂ ਇਹ ਕਰਦੇ ਨਹੀਂ ਜਿਹੜੇ ਫਾਰਮ ਦੇ ਕੰਮ ਨੂੰ ਤਾਂ ਇਹ ਇਕੱਲੇ ਹੀ ਨਹੀਂ ਦਵਾਲ। ਤੇ ਅਸੀਂ ਥੋੜਾ ਜਿਹਾ ਲੇਟ ਹੋ ਗਏ, ਸਾਡੇ ਆਉਂਦੇ ਨੂੰ ਤਾਂ ਦੋ ਵਾਰੀ ਤਾਂ ਸਾਰੇ ਪਸ਼ੂ ਨਵਾਤੇ ਹੋਣਗੇ ਉਹਨੇ ਟਾਈਮ ਦੇ ਵਿੱਚ। ਆ ਜਾਓ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਸੈਲਜ। ਤੇ ਇੱਧਰ ਸਬਜ਼ੀ ਵਾਲਾ ਦੇਖੋ ਪ੍ਰੋਗਰਾਮ ਪੂਰਾ ਵਧੀਆ, ਤੇ ਭਿੰਡੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਵੀਆਂ, ਤੇ ਪੂਰਾ ਪੂਰੀਆਂ ਫੁੱਲ ਹੈ ਨਾ ਭਰੀਆਂ ਪਈਆਂ, ਤੋੜਨ ਵਾਲੀ ਸਬਜ਼ੀ ਜਮਾਂ। ਤੇ ਬਾਕੀ ਆ ਟੈਂਕੀ ਵਾਲਾ ਸਿਸਟਮ ਵੀ ਦੇਖੋ ਬਣਾਇਆ ਵਧੀਆ, ਕੋਈ ਐ ਨਹੀਂ ਵੀ ਜਿਵੇਂ ਆਪਾਂ ਆਮ ਕੋਠੇ ਤੇ ਧਰ ਦਿੰਦੇ ਹਨਾ, ਉਹ ਲੋਟ ਨਹੀਂ। ਅੱਛਾ, ਇੱਧਰ ਫੀਡ ਵਾਲਾ ਕਮਰਾ ਕਰਤਾ, ਠੀਕ ਹੈ ਜੀ।
ਹਾਂ, ਇਹ ਫੀਡ ਵਾਲਾ ਜੀ।
ਤੇ ਤੁਹਾਨੂੰ ਅਸੀਂ ਪਹਿਲਾਂ ਜਿਹੜਾ ਹੁਣ ਮੇਨ ਗਾਵਾਂ ਵਾਲਾ ਦਿਖਾਉਣੇ ਆ, ਤੇ ਫਿਰ ਬਾਈ ਦੇ ਬੱਕਰੀਆਂ ਨਾਲ ਵੀ ਆਪਾਂ ਗੱਲ ਕਰਾਂਗੇ ਬੱਕਰੀਆਂ ਬਾਰੇ, ਠੀਕ ਹੈ। ਤਾਂ ਬਰੀਡ ਹੈ ਜਿਹੜੀ ਬੱਕਰੀਆਂ ਦੀ, ਇਹ ਵੀ ਮਤਲਬ ਜਿਹੜੀਆਂ ਇਹਨੇ ਬਰੀਡਾਂ ਲਿਆਂਦੀਆਂ ਨਾ, ਉਹ ਆਪਾਂ ਗੱਲ ਕਰਾਂਗੇ ਫੋਕਸ। ਤੇ ਇਹਦੀ ਵੀਡੀਓ ਮੈਨੂੰ ਤਾਂ ਲੱਗਦਾ ਇਹਦੇ ਵੀ ਪਾਰਟ ਆਪਾਂ ਨੂੰ ਤਿੰਨ ਕਰਨੇ ਪੈਣਗੇ। ਮੈਸਾਂ ਵਾਲਾ ਤਾਂ ਪਹਿਲਾ ਪਾਰਟ ਤੁਸੀਂ ਦੇਖ ਹੀ ਲਿੱਤਾ, ਤੇ ਦੂਜਾ ਪਾਰਟ ਹੁਣ ਤੁਹਾਡੇ ਸਾਹਮਣੇ ਚੱਲ ਪਿਆ ਗਾਵਾਂ ਵਾਲਾ। ਤੇ ਗਾਵਾਂ ਵਾਲੇ ਪਾਰਟ ਤੋਂ ਬਾਅਦ ਮੈਨੂੰ ਲੱਗਦਾ ਤੀਜਾ ਚੱਲਣਾ ਪਊ ਬੱਕਰੀਆਂ ਦਾ, ਕਿਉਂਕਿ ਨਾਲ ਬਰੀਡ ਤੇ ਕੰਮ ਕਰਦਾ ਨਾ ਚੀਜ਼, ਉਹ ਵਾਲਾ ਨਜ਼ਾਰਾ ਆਉਂਦਾ ਨਾਲ ਬਰੀਡ ਦਾ। ਤੇ ਪਹਿਲਾਂ ਅਸੀਂ ਕੁੱਤਿਆਂ ਰਾਹੀਂ ਵੀ ਮਿਲਦੇ ਹੁੰਦੇ ਸੀ, ਸਾਡਾ ਮਿੱਤਰ ਹੀ ਆ ਇਹ। ਤੇ ਪਹਿਲਾਂ ਕੁੱਤਿਆਂ ਦਾ ਇਹਨਾਂ ਨੂੰ ਵੀ ਕਰੇਜ ਹੁੰਦਾ ਸੀ, ਸਾਨੂੰ ਵੀ ਕਰੇਜ ਹੁੰਦਾ ਸੀ। ਤੇ ਜੇ ਆਪਾਂ ਰਮਨ ਕਿਹੜੇ ਪਾਸੇ ਦੀ ਗੱਲ ਕਰੀਏ, ਆਪਾਂ ਜਾ ਕੇ ਅੰਦਰ ਦੀ,
ਹਾਂ, ਇੱਧਰ ਅੰਦਰ ਵੀ ਵੜ ਜਾਂਗੇ, ਕੋਈ ਚੱਕਰ ਨਹੀਂ। ਜਾਂ ਇੱਥੇ ਇੱਥੇ ਖੜਨਾ ਇੱਥੇ।
ਹਾਂ ਇੱਧਰ ਹੀ ਆ ਜਾਓ ਹਨਾ, ਮੈਂ ਤਾਂ ਕਹਿਣਾ। ਤੇ ਰਮਨ ਬਾਈ ਹੁਣ ਕਿੰਨੇ ਐਨੀਮਲ ਐਨੀਮਲ ਆਪਣੇ ਕੋਲੇ ਸਾਰੇ ਇਹ ਗਾਵਾਂ ਗਾਵਾਂ ਕਿੰਨੀਆਂ ਹੁਣ?
ਗਾਵਾਂ ਵਾਲੇ ਪੱਖ ਤੋਂ ਇਹ ਹੈਗਾ ਚਾਲੀ ਕੁ ਜਾਨਵਰ।
ਅੱਛਾ, ਚਾਲੀ ਕੁ ਜਾਨਵਰ ਹੈਗੇ ਆ ਬਾਈ ਗਾਵਾਂ ਵਾਲੇ ਪਾਸੇ।
ਹਾਂ ਹਾਂ
ਤੇ ਇਹਦੇ ਵਿੱਚ ਹੁਣ ਰਮਨ ਜੇ ਆਪਾਂ ਗੱਲ ਕਰੀਏ ਬਾਈ, ਬਾਈ ਕੀ ਹਾਲ ਆ, ਕਾਇਮ ਹੈ? ਹੋਰ ਠੀਕ ਹੈ? ਹਾਂ ਬਹੁਤ ਵਧੀਆ ਬਾਈ, ਹੋਰ ਸੈੱਟ ਆ, ਧਾਰਾਂ ਕੱਢਣ ਲੱਗ ਗਏ? ਠੀਕ ਆ ਵੀਰੇ। ਤੇ ਕਿੰਨੀਆਂ ਦੱਸੀ ਗਾਵਾਂ?
ਇਹ ਚਾਲੀ ਕਾ ਵੱਡੇ ਛੋਟੇ ਪਾ ਕੇ।
ਚਾਲੀ। ਤੇ ਹੁਣ ਜਿਹੜੀ ਆਪਣੇ ਕੋਲੇ ਜਿਹੜੀ ਦੁੱਧ ਦੀ ਐਵਰੇਜ ਆ ਸਭ ਤੋਂ ਜ਼ਿਆਦਾ ਵਾਲੀ ਕਿੰਨੇ ਦੁੱਧ ਵਾਲੀ ਆ, ਤੇ ਸਭ ਤੋਂ ਘੱਟ ਤੋਂ ਸਟਾਰਟ ਕਰ ਵੀ ਕਿੰਨੇ ਦੁੱਧ ਤੋਂ ਸਟਾਰਟ ਹੋ ਕੇ ਆਪਣੇ ਕੋਲੇ ਕਿੰਨੇ ਦੁੱਧ ਵਾਲੀ ਆ?
ਤੇ ਬਈ ਆਪਾਂ ਪਹਿਲਾਂ ਜਦੋਂ ਕੰਮ ਸਟਾਰਟ ਕਰਿਆ ਸੀਗਾ, ਉਦੋਂ ਗਾਵਾਂ ਹੀ ਦੋਨੇ ਝੋਟੀਆਂ ਲਿਆਂਦੀਆਂ ਸੀ ਆਪਾਂ ਵਧੀਆ, ਤੇ ਉਹਨਾਂ ਨੇ ਵਧੀਆ ਦੁੱਧ ਸਟਾਰਟ ਕੀਤਾ ਸੀਗਾ।
ਹਾਂਜੀ, ਅੱਛਾ,
ਹੁਣ ਜਾਣੀ ਜਿਹੜੀ ਆਪਣੀ ਪਹਿਲਣ ਬੈੜ ਆ, ਸੱਤੀ ਸੈਂਤੀ ਤੋਂ ਲੈ ਕੇ ਬਿਆਲੀ ਤਰਤਾਲੀ ਲੀਟਰ ਤਾਈਂ ਗਈ ਹੈ।
ਹਾਂ ਹਾਂ, ਜਿਹੜੀ ਪਹਿਲਣ ਵੈੜ,
ਹਾਂ, ਸੱਤੀ ਵਾਲੀ ਨੂੰ ਅਸੀਂ ਘੱਟ ਹੀ ਮੰਨਦੇ ਆਂਗੇ।
ਠੀਕ ਹੈ, ਜਿਹੜੀ ਚਾਲੀ ਬਿਆਲੀ ਮੰਨਦੇ ਆ ਉਹ ਵਧੀਆ।
ਹਾਂ, ਉਹ ਵਧੀਆ ਮੰਨਦੇ ਆ।
ਤੇ ਵੱਡੀ ਗਾਂ ਸਭ ਤੋਂ ਵੱਧ ਕਿੰਨਾ ਦੁੱਧ ਦਿੰਦੀ ਆਪਣੇ ਕੋਲੇ?
ਪਚਵੰਜਾ ਲੀਟਰ ਤਾਈਂ ਗਈ ਆਪਣੇ ਕੋਲ।
ਪਚਵੰਜਾ ਲੀਟਰ ਦਾ ਇੱਕ,
ਹਾਂ, ਜਿਹੜੀਆਂ ਹੁਣ ਇਹ ਚਾਲੀ ਦਿੰਦੀਆਂ, ਇਹ ਤੀਜੇ ਸੂਏ ਪਚਵੰਜਾ ਤੋਂ ਆਪ ਹੀ ਕਰਨਗੀਆਂ, ਕਿਉਂ ਇਹ ਖੀਰੀਆਂ ਸੂਈਆਂ ਗਈਆਂ ਆਪਣੇ ਕੋਲ।
ਠੀਕ ਹੈ। ਹਾਂਜੀ, ਤੇ ਬਾਕੀ ਬਾਈ ਦੇਖੋ ਗੌਰ ਦੇ ਨਾਲ ਆਲਮ ਪਸ਼ੂ ਵੀ ਦਿਖਾਉਂਦਾ ਰਹੀ। ਤਾਂ ਇੱਧਰ ਜਿਹੜੀ ਮਿਲਕਿੰਗ ਚੱਲੀ ਜਾਂਦੀ ਹੈ, ਇੱਧਰ ਭੈਣ ਵਰਗੀਆਂ ਵੀ ਨਾਲ ਬੈਠੀਆਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਹਨਾ। ਇੱਧਰ ਵੀ ਮਾੜੀ ਜੀ ਇੱਕ ਵਾਰੀ ਆਲਮ ਇੱਧਰੋਂ ਵੀਡੀਓ ਮਾਰਦੀ ਹਨਾ। ਕਹਿੰਦੇ ਹੁੰਦੇ ਜਿੰਨਾ ਟਾਈਮ ਪਰਿਵਾਰ ਦਾ ਸਾਥ ਨਹੀਂ ਮਿਲਦਾ ਉਹਨਾਂ ਟਾਈਮ ਬੰਦਾ ਤਰੱਕੀ ਨਹੀਂ ਕਰ ਸਕਦਾ। ਤੇ ਭੈਣ ਵਰਗੀਆਂ ਬੈਠੀਆਂ ਆਪ ਮਸ਼ੀਨ ਲਾਈ ਜਾਂਦੀਆਂ ਨਾਲ ਬਾਈ ਤੇ ਭੈਣ ਇੱਧਰ ਲੱਗੇ ਹੋਏ ਸੀਗੇ ਧਾਰਾਂ ਕੱਢਣ। ਤੇ ਜਿੱਥੇ ਵੀ ਜਿਹੜੇ ਵੀ ਘਰ ਦੇ ਵਿੱਚ ਵੀ ਮੈਂ ਤਾਂ ਇਹ ਸਮਝਿਆ ਜਿੱਥੇ ਵੀ ਵੀ ਨਾਲ ਘਰ 'ਚ ਲੇਡੀਜ਼ ਨੇ ਸਾਥ ਦਿੱਤਾ ਉੱਥੇ ਬਈ ਇਹ ਤਰੱਕੀ ਜ਼ਿਆਦਾ ਹੁੰਦੀ ਹੈ ਹਨਾ, ਕਿਉਂਕਿ ਬੰਦਾ ਤਾਂ ਫਿਰ ਵੀ ਮਾੜਾ ਮੋਟਾ ਬਾਹਰ ਅੰਦਰ ਉੱਠ ਹੀ ਜਾਂਦਾ।
ਹਾਂ,
ਤੇ ਇੱਧਰ ਬਾਈ ਹੀਫਰਾਂ ਹੋ ਗਈਆਂ ਸਾਰੀਆਂ।
ਬਾਕੀ ਹਾਂ ਹੀ ਹੁਣ ਡਰਾਈ ਪੀੜ ਹੀ ਆ ਬਈ, ਯਾਨੀ ਕਿ ਡਰਾਈ ਤੇ ਹੀ ਚੱਲ ਰਹੀਆਂ ਗਾਂ
ਠੀਕ ਹੈ, ਠੀਕ ਆ। ਅਲਮ ਉਧਰ ਨੂੰ ਉਹ ਤੋਰਦਾ ਬਾਈ, ਉਧਰ ਨੂੰ ਮਾੜਾ ਜਿਹਾ ਇੱਕ ਵਾਰੀ ਆ ਜਾ, ਇੱਧਰ ਨੂੰ ਦਿਖਾਈ ਮਾੜੀ ਜੀ ਵੀਡੀਓ। ਆ ਸਾਰੀਆਂ ਇਹ ਕਿੰਨੇ ਟਾਈਮ ਵਾਲੀਆਂ ਹੀਫਰਾਂ ਹੋ ਗਈਆਂ ਬਾਈ ਜਿਹੜੀਆਂ ਸੂਣ ਦੇ?
ਇਹ ਬਈ ਬਸ ਗੱਬਣਾ ਹੀ ਆਪਣੀਆਂ ਖੀਰੀਆਂ ਹੀ ਪਿਛਲੇ ਸਾਲ ਵਾਲੀਆਂ, ਇਹ ਇਹ ਤੋਂ ਪਿਛਲੇ ਸਾਲ ਵਾਲੀਆਂ ਐਤਕੀ ਗੱਬਣਾ ਕਰਾ ਦਈਆਂ ਆਪਾਂ।
ਅੱਛਾ, ਗੱਬਣ ਕਰਵਾਤੇ। ਕਿੰਨੇ ਉਮਰ ਉਮਰ ਦੇ ਉਮਰ ਦਾ ਹਿਸਾਬ ਕਿੰਨਾ ਹੋਊਗਾ?
ਐ ਐਤਕੀ ਆਈਆਂ ਸੀ। ਉਮਰ ਦਾ ਹਿਸਾਬ ਲਾ ਲਓ ਤੁਸੀਂ, ਆਪਾਂ ਚੌਦਾਂ ਕੁ ਮਹੀਨਿਆਂ ਦੀਆਂ ਗੱਬਣਾ ਕਰਾ ਦਿੰਦੇ ਹੁੰਦੇ ਹਾਂ।
ਅੱਛਾ, ਚੌਦਾਂ ਕੁ ਮਹੀਨੇ ਦੀਆਂ ਗੱਬਣ ਕਰਵਾ ਦਿੰਦੇ ਆਪਾਂ।
ਹਾਂ, ਬਸ ਇਹ ਚਾਰ ਚਾਰ ਪੰਜ ਪੰਜ ਸੀਸੀ ਆ, ਬਸ ਇਦਾਂ ਗੱਬਣਾ ਹੀ ਆ ਬਸ।
ਠੀਕ ਆ, ਨਾਲ ਇਹ ਦੋ ਕੁ ਜਰਸੀ ਇਹਦੇ 'ਚ ਹੈ।
ਹਾਂ, ਜਰਸੀ ਦੇ।
ਠੀਕ ਆ, ਤੇ ਇਹ ਸਾਰੀਆਂ ਵੀ ਐਤਕੀ ਵਾਲੇ ਸਾਲ ਦੇ ਵਿੱਚ ਇਹ ਸੂਣਗੀਆਂ।
ਹਾਂ, ਐਤਕੀ ਸੂਣੀਆਂ ਆਏ ਸਾਲ ਹੀ ਆਪਾਂ ਤਿਆਰ ਕਰ ਲੈਣਾ, ਦਸ ਪੰਦਰਾਂ ਜਿੰਨੀਆਂ ਵੀ ਹੁੰਦੀਆਂ ਤਿਆਰ ਕਰ ਲੈ।
ਠੀਕ ਆ ਬਾਈ, ਠੀਕ ਹੈ। ਤੇ ਸੀਮਨ ਜਿਆਦੇ ਸਿਕਸ ਸਿਕਸਡ ਸੀਮਨ?
ਸੈਕਸਡ ਸੀਮਨ ਵੀ ਲਾਉਣੇ ਆ ਬਈ, ਜਿਆਦੇ ਆਪਾਂ ਪੀ ਡੀ ਐਫ ਏ ਦਾ ਸੀਮਨ ਲਾਉਣੇ ਆਗੇ।
ਹਾਂ, ਅੱਛਾ, ਪੀ ਡੀ ਐਫ ਏ ਦਾ।
ਹਾਂ ਜੀ, ਤੇ ਤੇ ਜੇ ਉਹਦੀ ਕਈ ਵਾਰ ਸ਼ਾਰਟੇਜ ਪੈ ਜਾਂਦੀ ਆ, ਫਿਰ ਵਰਲਡ ਵਾਈਡ ਤੇ ਏ ਬੀ ਐਸ ਦੇ ਹੀ ਲਾਉਂਦੇ ਬਸ।
ਬਾਕੀ ਨਹੀਂ ਬਹੁਤ ਚੰਗਾ ਸੀਮਨ ਆ ਉਹ ਵੀ ਹਨਾ, ਇਹਨਾਂ ਦਾ ਵੀ ਹਨਾ। ਹੂੰ ਅੱਛਾ, ਜੇ ਉਹਨਾਂ ਦੀ ਸ਼ਾਰਟ ਪੈਂਦੀ ਆ ਫਿਰ ਵਰਲਡ ਵਾਈਡ ਤੇ ਏ ਬੀ ਐਸ ਆ।
ਏ ਬੀ ਐਸ ਬਸ, ਆਹ ਤਿੰਨ ਕੰਪਨੀ ਤੋਂ ਬਿਨਾਂ ਆਪਾਂ ਕੋਈ ਸੀਮਨ ਨਹੀਂ ਲਾਇਆ।
ਹਾਂ, ਕਿਉਂਕਿ ਪਹਿਲੀਆਂ ਦੇ ਵਿੱਚ ਜੇ ਦੇਖਿਆ ਜਾਵੇ ਏ ਬੀ ਐਸ ਨੇ ਵੀ ਕਹਿੰਦੇ ਜ਼ਿਆਦਾ ਫਾਰਮਾਂ ਨੂੰ ਤਰੱਕੀ ਦੇ ਵੱਲ ਤੋਰਿਆ ਹਨਾ।
ਹਾਂ, ਏ ਬੀ ਐਸ ਦਾ ਵਧੀਆ ਬਈ।
ਏ ਬੀ ਐਸ ਦੇ ਵੀ ਬਹੁਤ ਚੰਗਾ ਸੀਮਨ ਹੈ।
ਐਤਕੀ ਆਪਣੇ ਕੋਲੇ ਰਮਾਡੇ ਦੀਆਂ ਸੂਈਆਂ ਬੈੜਾ ਚਾਲੀ ਪਲੱਸ ਹੀ ਗਈਆਂ ਉਹ।
ਹਾਂ, ਆ ਚਾਲੀ ਪਲੱਸ ਹੀ ਗਈਆਂ।
ਤੇ ਹਾਂ, ਐਤਕੀ ਰਮਾਡਾ ਵੀ ਬਹੁਤ ਲਾਇਆ ਆਪਾਂ ਆਪਣੇ ਫਾਰਮ ਤੇ।
ਆਫਰ ਜਿਹੜਾ ਆਪਾਂ ਨੂੰ ਦਾ ਰਿਜ਼ਲਟ ਮਿਲੂ ਬਾਈ, ਆਪਾਂ ਤਾਂ ਫਿਰ ਉਹੀ ਜ਼ਿਆਦਾ ਵਰਤੀਏ ਹਨਾ।
ਹਾਂ, ਉਹੀ। ਹਾਂ ਜੀ,
ਤੇ ਹੁਣ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਹੋ ਜਾਂਦੀ ਹੈ, ਕਿੰਨਾ ਦੁੱਧ ਹੋ ਜਾਂਦਾ ਹੁਣ ਆਪਣੇ ਕੋਲੇ?
ਆਪਣੇ ਕੋਲੇ ਸਿਆਲਾਂ ਦੇ ਸੀਗੇ ਛੇ ਕੁਆਂਟਲ ਬਈ।
ਛੇ ਕੁਆਂਟਲ।
ਹਾਂ, ਆਪਣੇ ਕੋਲੇ ਵੀਹ ਬਾਈ ਐਨੀਮਲ ਸੀਗੇ, ਇੱਕ ਜਰਸੀ ਬੈੜ ਆਪਾਂ ਸੇਲ ਕਰਤੀ, ਉਹਦੇ ਵਿੱਚੋਂ ਤਿੰਨ ਕੁ ਦੂਜੇ ਸੀਗੇ, ਜਾਣੀ ਦੀ ਆਪਣਾ ਗਰਮੀਆਂ ਚ ਸੂਏ ਹੋਏ।
ਹਾਂ, ਗਰਮੀਆਂ ਦੇ ਵਿੱਚ ਸੂਏ ਵਾਲੇ।
ਹਾਂ ਤੇ ਹਾਂ, ਡਰਾਈ ਦਾ ਆ ਜਾਂਦਾ ਹੁਣ, ਹੁਣ ਘੱਟ ਆ ਗਈ, ਹੁਣ ਤਾਂ ਹੁਣ ਸਾਢੇ ਕੁ ਤਿੰਨ ਰਹਿ ਜਾਂਦੀ ਹੈ।
ਉਹ ਬਾਕੀ ਹੁਣ ਡਰਾਈ ਦਾ ਟਾਈਮ ਹੋ ਜਾਂਦਾ ਕੁਛ ਹਨਾ। ਠੀਕ, ਹੁਣ ਕਿੰਨਾ? ਤੇ ਜੇ ਕਰਮਦੀਪ ਹੋਰ ਗੱਲ ਕਰੀਏ, ਜਿਵੇਂ ਆਪਾਂ ਸਾਰੇ ਭਰਾ ਹੁਣ ਕੀ ਕਰ ਦਿੰਦੇ, ਇਹ ਵੀ ਚੀਜ਼ ਨੂੰ ਮਤਲਬ ਜਾਣਨਾ ਚਾਹੁੰਦੇ ਰਹਿੰਦੇ ਹਨਾ ਵੀ ਚਲੋ ਖੁਰਾਕ ਤਾਂ ਮੇਨਟੇਨ ਆਪਣੀ ਹੁੰਦੀ ਹੈ ਸਾਇਲ ਦੇ ਨਾਲ, ਸਾਰਿਆਂ ਨੂੰ ਪਤਾ ਹਨਾ ਖੁਰਾਕਾਂ ਬਾਰੇ ਤਾਂ ਚੱਲ ਆਪਾਂ ਵੀ ਬਾਹਲੀ ਪਾਉਂਦੀ ਨਾ ਹੀ ਗੱਲ ਕਰੀਏ, ਕੋਈ ਉਹ ਨਹੀਂ ਵੀ ਪਤਾ ਹੀ ਹੁੰਦਾ ਹਨਾ।
ਹਾਂ ਹਾਂ
ਪਰ ਜਿਹੜੀ ਮੇਨ ਗੱਲ ਇਹ ਹੁੰਦੀ ਹੈ ਵੀ ਜਿਵੇਂ ਹੁਣ ਕਨੈਕਸ਼ਨ ਦੇ ਵਿੱਚ ਹੁਣ ਜਿਵੇਂ ਦੁੱਧ ਤੇ ਤੁਸੀਂ ਕਾਮਯਾਬ ਹੈ, ਪਹਿਲਾਂ ਸਿਆਲਾਂ ਦੇ ਵਿੱਚ ਵੀ ਵੱਧ ਪੈਣਾ, ਵੀ ਐਵਰੇਜ ਤੁਸੀਂ ਕਹਿ ਸਕਦੇ ਆ ਵੀ ਖਰਚਾ ਕੱਢ ਕੇ ਤੇ ਕਿੰਨਾ ਫਾਰਮ ਦੇ ਵਿੱਚ ਜਿਹੜਾ ਜਿਵੇਂ ਚੱਲ ਮੈਸਾਂ ਤੋਂ ਜ਼ਿਆਦਾ ਘਰ ਵਾਸਤੇ ਹੀ ਹੈ, ਵੀ ਇਹਦੇ ਵਿੱਚ ਸਾਰਾ ਖਰਚਾ ਪਾਣੀ ਕੱਢ ਕੇ ਤੁਹਾਨੂੰ ਦੁੱਧ ਦੇ ਵਿੱਚ ਕਿੰਨੀ ਕੁ ਬਚਤ ਹੋ ਜਾਂਦੀ ਆ?
ਹਾਂ, ਇਹਦਾ ਇਦਾਂ ਚੱਕਰ ਆ ਬਈ, ਜਿਵੇਂ ਠੰਡ ਆ ਗਿਆ ਆਪਣਾ, ਜਦੋਂ ਸੀਜ਼ਨ ਹੁੰਦਾ ਉਦੋਂ ਤਾਂ ਇਹ ਅੱਧ ਤੋਂ ਵੀ ਵੱਧ ਬਚਾਉਂਦੀਆਂ।
ਹਾਂ ਹਾਂ, ਅੱਧ ਤੋਂ ਵੱਧ ਬਚਾ ਜਾਂਦੇ ਆ।
ਇਹ ਸਾਡਾ ਐਵਰੇਜ ਕੱਢਿਆ ਵਾ ਵਿੱਚ ਹੀ ਸਾਇਲੇਜ ਵਗੈਰਾ ਲਾ ਕੇ ਤੇ ਗਰਮੀ ਦਾ ਲਾ ਕੇ, ਯਾਨੀ ਦੀ ਤੀਜਾ ਹਿੱਸਾ ਪਸ਼ੂ ਛੱਡੀ ਜਾਂਦੇ।
ਹਾਂ, ਤੀਜਾ ਹਿੱਸਾ ਛੱਡੀ ਜਾਂਦੇ ਆ,
ਹਾਂ, ਜਿਹੜੀ ਸਹੀ ਉਹ ਆ ਗਈ ਆਪਣੀ ਇਨਕਮ ਆ ਗਈ।
ਇਨਕਮ ਹੈ।
ਹਾਂ, ਜੇ ਆਪਾਂ ਸਿਆਲਾਂ ਨਾਲ ਲਈ ਜਾਈਏ, ਹੁਣ ਦੋ ਮਹੀਨੇ ਖਾਣੀਆਂ ਵੀ ਇਹ ਤੋਂ ਬਾਅਦ।
ਦੋ ਮਹੀਨੇ ਖਾਣਗੀਆਂ।
ਹਾਂ, ਡਰਾਈ ਫੀਡ ਆ ਜੂ ਆਪਣਾ।
ਬਾਕੀ ਹੀਪਰਾਂ ਵੀ ਤਿਆਰ ਕਰਨੀਆਂ ਹੁੰਦੀਆਂ ਜੀ ਮਗਰ ਸੂਣ ਵਾਸਤੇ ਹਨਾ।
ਹਾਂ, ਇਹਨਾਂ ਤੇ ਵੀ ਹੁੰਦਾ ਗਾ। ਹਾਂ,
ਇਹ ਵੀ ਇੱਕ ਆਪਾਂ ਇਹ ਮੰਨਦੇ ਵੀ ਹੈ ਤਾਂ ਇਹ ਵੀ ਇੱਕ ਪ੍ਰਾਪਰਟੀ ਹੈ ਨਾ, ਇਹ ਐਫ ਡੀ ਕਹਿ ਸਕਦੇ ਆ।
ਪ੍ਰਾਪਰਟੀ ਹੈ ਬਈ। ਹਾਂ, ਐਫ ਡੀ ਹੈ।
ਜਿਹੜਾ ਸੌ ਦੋ ਸੌ ਰੁਪਈਆ ਰੋਜ਼ ਬੰਦਾ ਜਮ੍ਹਾਂ ਨਹੀਂ ਕਰਾ ਸਕਦਾ, ਖਰਚੇ ਇਦਾਂ ਦੇ ਹੁੰਦੇ ਆ, ਪਰ ਇਹ ਥੋੜਾ ਥੋੜਾ ਖਾ ਕੇ ਸੌ ਸੌ ਦੋ ਦੋ ਸੌ ਖਾ ਕੇ ਤਿਆਰ ਹੋਈ ਜਾਂਦੀਆਂ ਹਨਾ।
ਹਾਂ, ਖਰਚੇ।
ਤਾਂ ਇਹ ਵੀ ਇੱਕ ਆਪਣਾ ਜਾਣੀ ਕਿ ਪ੍ਰੋਫਿਟ ਦਾ ਵੱਡਾ ਹਿੱਸਾ ਵੀ ਹੀਪਰਾਂ ਤਿਆਰ ਕਰੋ ਨਾਲ ਜਿੰਨਾ ਟਾਈਮ ਵੀ ਕੱਟੀਆਂ ਬੱਸੀਆਂ ਇਹ ਚੀਜ਼ਾਂ ਤਿਆਰ ਨਹੀਂ ਹੁੰਦੀਆਂ ਬਾਈ, ਉਹਨਾਂ ਟਾਈਮ ਫਾਰਮ ਉਹ ਵੀ ਗਰੋਥ ਨਹੀਂ ਕਰਦਾ, ਕਿਉਂਕਿ ਨਵੀਆਂ ਇਹਦੇ 'ਚ ਜੋੜੀ ਜਾਂਦੇ ਆ ਤੇ ਪੁਰਾਣੀ ਥੋੜੀ ਜਿਹੀ ਉਮਰ ਵਾਲੀ ਗਾਂ ਕੱਢੀ ਜਾਂਦੇ ਆ ਬਾਈ ਹਨਾ।
ਹਾਂ, ਗਰੋਥ ਨਹੀਂ ਕਰਦਾ। ਹਾਂ ਹਾਂ, ਇਹ ਇਦਾਂ ਬਈ ਘੱਟ ਰੱਖ ਲਓ, ਰੱਖੋ ਵਧੀਆ।
ਰੱਖੋ ਵਧੀਆ।
ਹਾਂ, ਵਿੱਚ ਬੰਦੇ ਕੀ ਕਰਦੇ ਹੈਗੇ, ਨਵਾਂ ਨਵਾਂ ਸ਼ੌਂਕ ਹੁੰਦਾ ਗਾ, ਸਾਇਲੇਜ ਘੱਟ ਹੁੰਦਾ ਗਾ ਤੇ ਗਾਵਾਂ ਲਈ ਜਾਂਦੇ ਲਈ ਜਾਂਦੇ ਆ, ਮੁੜ ਕੇ ਮੂਹਰੇ ਸਾਇਲੇਜ ਮੁੱਕ ਜਾਂਦਾ, ਫਿਰ ਕੁਛ ਨਹੀਂ ਬਚਾਉਂਦੀਆਂ ਜਦੋਂ ਸਾਇਲੇਜ ਮੁੱਕ ਜੇ ਬੰਦੇ ਕੋਲੇ।
ਹਾਂ ਹੂੰ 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 ਕਿਉਂਕਿ ਗਾਂ ਤਾਂ ਹੈ ਹੀ ਸਾਇਲਜ ਨਾਲ ਆ ਬਾਈ ਹਨਾ।
ਹਾਂ, ਸਾਇਲੇਜ ਨਾਲ।
ਮੈਂ ਵੀ ਵੀਡੀਓ 'ਚ ਐਂ ਕਹਿਣਾ ਉਹਨਾਂ ਵੀ ਮੱਝ ਸਾਇਲਜ ਬਿਨਾਂ ਸਾਰ ਲੂਗੀ, ਤੂੜੀ ਤੇ ਵੀ ਪਾਲ ਸਕਦੇ ਆ, ਪਰ ਗਾਂ ਨੂੰ ਸਾਇਲਜ ਜ਼ਰੂਰੀ ਹੈ, ਇਹਨੂੰ એનર્ਜੀ ਹੋਣੀ ਚਾਹੀਦੀ ਹੈ
ਹਾਂ, ਐਵਰੇਜ ਐਵਰੇਜ ਬਣਾ ਕੇ ਰੱਖੋ ਦੁੱਧ ਦੀ ਲੈ ਵੀ ਆਪਣਾ ਆਪਾਂ ਵੀਹ ਗਾਈਆਂ ਤੋਂ ਕਿੰਨੀ ਪ੍ਰੋਡਕਸ਼ਨ ਲੈਣੀ ਆ, ਐ ਨਹੀਂ ਆਪਾਂ ਚਾਲੀ ਤੋਂ ਲੈਣੀ ਆ, ਉਦੋਂ ਆਪਾਂ ਵੀਹ ਤੋਂ ਲਈਏ ਉਹਨੇ।
ਵੀ ਤੋਂ ਹਾਂ ਵੀ ਘੱਟ ਸਾਂਭ ਲਈਏ,
ਹਾਂ, ਘੱਟ ਸਾਂਭ ਲਈਏ, ਦੁੱਧ ਜ਼ਿਆਦਾ ਦੇਣ, ਉਹਦੇ ਨਾਲ ਇਨਕਮ ਵੱਧਦੀ ਆ ਬੰਦੇ ਦੀ।
ਇਨਕਮ ਵੱਧਦੀ ਆ ਬਾਈ। ਤੇ ਜੇ ਆਪਾਂ ਗੱਲ ਹੁਣ ਫੀਡ ਦੀ ਕਰੀਏ, ਫੀਡ ਤੁਸੀਂ ਘਰ ਦੀ ਬਣਾਉਣੇ ਆ ਜਾਂ ਮੁੱਲ ਵਾਲੀ ਆ ਆਪਣੀ ਚੱਲਦੀ ਆ ਜਿਹੜੀ ਬਦਾਮਾਂ 'ਚ?
ਨਹੀਂ, ਇਹ ਆਪਣੇ ਗਾਵਾਂ ਵਾਲੀ ਆਪਾਂ ਆਪਦੀ ਹੋਮਮੇਡ ਬਣਾਉਂਦੇ ਹਾਂ।
ਆਪਦੀ ਬਣਾ ਕੇ ਆਉਣੇ ਆ। ਠੀਕ ਆ ਜੀ ਬਾਈ,
ਉਹ ਪੀਡੀਐਸ ਵਾਲੇ ਆਉਂਦੇ ਆ, ਉਹ ਆਪਾਂ ਨੂੰ ਫਾਰਮੇਸ਼ਨ ਦੇ ਦਿੰਦੇ ਹੈਗੇ, ਗਰਮੀਆਂ ਵਾਲੀ ਅਲੱਗ ਦੇ ਦਿੰਦੇ ਆ, ਠੰਡ ਵਾਲੀ ਅਲੱਗ ਦੇ ਦਿੰਦੇ ਆ, ਜਿਵੇਂ ਆਪਣੀਆਂ ਮੂਹਰੇ ਹੋਣਗੀਆਂ ਉਦੋਂ ਟ੍ਰਾਂਜੀਸ਼ਨ ਪੀਰੀਅਡ ਤੇ ਉਦੋਂ ਅਲੱਗ ਦੇ ਦਿੰਦੇ ਆ।
ਠੀਕ ਆ, ਹਾਂਜੀ, ਓਕੇ। ਉਦੋਂ ਲੱਗਦੇ ਜਾਂਦੇ ਆ ਯਾਨੀ ਕਿ ਸਾਰੇ ਜਦੋਂ ਮੰਨ ਲਾ ਗੇੜਾ ਤੁਹਾਡੇ ਕੋਲੇ ਮਾਰਦੇ ਡਾਕਟਰ ਉਹਨਾਂ ਦੇ, ਤਾਂ ਸਾਰੇ ਅੱਡੋ ਅੱਡੀ ਜਿਹੜਾ ਫਾਰਮੂਲਾ ਵਰਤਦੇ ਆ, ਡਰਾਈ ਵਾਲਾ ਅੱਡ, ਹੀਪਰਾਂ ਵਾਲਾ ਅੱਡ, ਦੁੱਧ ਵਾਲਾ ਅੱਡ।
ਹਾਂ ਹਾਂ ਹਾਂ, ਆਉਂਦੇ ਰਹਿੰਦੇ। ਹਾਂਜੀ, ਇਹ ਹੀਫਰਾਂ ਵਾਲਾ ਅ- ਅਲੱਗ ਹੋ ਜਾਂਦਾ ਕਈ ਵਾਰ।
ਹਾਂ,
ਵੇਰਕਾ ਵਾਲੇ, ਜਿਵੇਂ ਆਪਣੇ ਵੇਰਕਾ ਵਾਲੀ ਫੀਡ ਵਰਤ ਲੈਂਦੇ ਹੀਫਰਾਂ 'ਚ, ਬਹੁਤ ਵਧੀਆ ਰਿਜ਼ਲਟ ਆ ਉਹਦਾ।
ਅੱਛਾ, ਹੀਪਰਾਂ ਦੇ ਵਿੱਚ ਵੇਰਕਾ ਦੀ। ਅੱਛਾ, ਇਹਨਾਂ ਨੂੰ ਯਾਨੀ ਕਿ ਘਰ ਵਾਲੀ ਘੱਟ ਪਾਉਣੇ ਆ।
ਹਾਂ ਜੀ, ਵੇਰਕਾ ਦੀ। ਹਾਂ, ਘੱਟ ਪਾਉਣਾ ਜਿਵੇਂ ਇਹਨਾਂ ਨੂੰ, ਇਹਨਾਂ ਦੀ ਬਣਾਈ ਵੀ ਆਪਣੀ, ਜਿਵੇਂ ਹਾਂ ਗੱਭਣਾ ਜੀ।
ਅੱਛਾ, ਇਹਨਾਂ ਨੂੰ ਹੁਣ ਬਣਾਈ ਯਾਨੀ ਕਿ ਸੂਣ ਵਾਲੀਆਂ ਹੋ ਗਈਆਂ ਤਾਂ ਜਿਵੇਂ ਉਹ ਬੱਚੀਆਂ ਛੋਟੀਆਂ ਉਹਨਾਂ ਨੂੰ ਵੇਰਕੇ ਵਾਲੀ ਚੱਲੂਗੀ।
ਹਾਂ ਹਾਂ, ਉਹਨਾਂ ਨੂੰ ਵੇਰਕਾ ਦੀ ਪਾ ਦਿੰਦੇ, ਵਧੀਆ ਰਿਜ਼ਲਟ ਹੈਗਾ।
ਠੀਕ ਹੈ। ਨਹੀਂ ਬਾਕੀ ਹਾਂ ਜਿਹਦਾ ਰਿਜ਼ਲਟ ਮਿਲੇ ਬਾਈ ਹਨਾ, ਨਜ਼ਾਰਾ ਹੋਈ ਹੈ।
ਹਾਂ,
ਇਹ ਤਕਰੀਬਨ ਇਹ ਕਿੰਨੀ ਉਮਰ ਵਾਲੀਆਂ ਹੋਣਗੀਆਂ ਜਿਵੇਂ?
ਇਹ ਬਸ ਸੱਤ ਕੁ ਮਹੀਨੇ, ਅੱਠ ਇਦਾਂ ਬਈ ਲਾਸਟ।
ਅੱਛਾ, ਸੱਤ ਅੱਠ ਮਹੀਨੇ ਦਾ ਪੂਰ ਹੋ ਗਿਆ।
ਹਾਂ, ਕੋਈ ਨੌ ਮਹੀਨਿਆਂ ਦੀ, ਕੋਈ ਜਿਵੇਂ ਉਹ ਫਿਰਦੀ ਆ ਚਾਰ ਕੁ ਮਹੀਨਿਆਂ ਦੀ ਆ, ਤਿੰਨ ਚਾਰ ਮਹੀਨਿਆਂ ਦੀ ਛੋਟੀ ਜੀ।
ਹਾਂ ਹਾਂ, ਨਿੱਕੀ ਉਹ ਛੋਟੀ ਵੀ ਹੁੰਦੀ ਆ।
ਹਾਂ
ਠੀਕ ਹੈ, ਇਸ ਲੋਟ ਹੋ ਜਾਂਦਾ ਹਨਾ।
ਹਾਂ
ਤੇ ਬਾਕੀ ਬਾਈ ਸਫਾਈ ਕਰਨੀ ਦੇਖੋ, ਜਿਵੇਂ ਸਾਡਾ ਉੱਤੇ ਤੁਰਨ ਫਿਰਨ ਵਾਲਾ ਵੀ ਜਿਹੜਾ ਥਾਂ ਗਾ ਉਹ ਵੀ ਇਹਨਾਂ ਦਾ ਕਵਰ ਕੀਤਾ ਵਾ ਵੀ ਜ਼ਿਆਦੇ ਗਾਰਾ ਨਾ ਬਣੇ। ਚਲੋ ਹੁਣ ਮੌਸਮ ਦੋ ਤਿੰਨ ਦਿਨ ਹੋ ਗਏ ਜ਼ਿਆਦੇ ਖਰਾਬ ਸੀ, ਉਹ ਗੱਲ ਵੱਖਰੀ ਆ। ਤੇ ਆਹ ਦੇਖੋ, ਤੇ ਬਾਈ ਲੱਗ ਗਿਆ ਹੁਣ ਦੇਂਦੇ ਦੇਂਦੀ ਇਹਨੇ ਸਾਰਾ ਸਾਫ਼ ਕਰ ਦੇਣਾ। ਤੇ ਇਹ ਚੀਜ਼ ਵੀ ਬੜੀ ਵਧੀਆ ਲੱਗੀ ਹਨਾ, ਨਾ ਕੋਈ ਹੁਣ ਕੱਚੇ ਥਾਂ ਨੂੰ ਮੀਂਹ 'ਚ ਪ੍ਰੋਬਲਮ ਆਉਣੀ ਆ ਬਾਈ ਹਨਾ।
ਹਾਂ ਹਾਂ।
ਤਾਂ ਨਾ ਤੇ ਇਧਰ ਗਾਵਾਂ ਜਿਹੜੀਆਂ ਦੋ ਵੱਡੀਆਂ ਇਹ?
ਨਹੀਂ ਵੀਰ, ਇਹ ਕੋਈ ਤਾਂ ਦੂਜੇ ਸੂਏ ਆ, ਕੋਈ ਤੀਜੇ ਤੇ ਉਹ ਚੌਥੇ ਸੂਏ ਆਪਣੇ।
ਅੱਛਾ ਠੀਕ ਹੈ। ਤੇ ਇਹਨਾਂ ਨੂੰ ਬੰਨੀ ਬੈਠੇ ਇਹਨਾਂ ਨੂੰ?
ਐਂ ਬਸ ਚਵਾਈ ਚੱਲ ਰਹੀ ਆ।
ਅੱਛਾ, ਚਵਾਈ ਤੋਂ ਫਿਰ ਪਹਿਲਾਂ ਹੀ ਸੈੱਟ ਕਰ ਲੈਣੇ ਆ ਪਹਿਲਾਂ ਹੀ।
ਹਾਂ, ਬੰਨੀ ਜਾਂਦੇ ਆ ਬਸ। ਇੱਧਰ ਆਪਣੀ ਉਧਰ ਮਸ਼ੀਨ ਲੱਗੀ ਵੀ ਆ, ਇੱਧਰ ਪਾਈਪ ਦੀ ਹਵਾ ਆਉਂਦੀ ਹੈਗੀ।
ਹੂੰ ਹਾਂ, ਠੀਕ ਹੈ,
ਬਸ ਆਹ ਗੇਟ ਵਾਲ ਖੋਲ ਦੇਣੇ ਆ। ਇੱਕ ਜਿਹੜਾ ਵੱਡਾ ਛੇ ਢੋਲੀਆਂ ਵਾਲਾ ਪੰਪ ਆ, ਉਹ ਅੰਦਰ ਲਾਇਆ ਵਾ ਆਪਣਾ, ਉਹਦਾ ਜਦੋਂ ਸੀਜ਼ਨ ਹੁੰਦਾ ਉਦੋਂ ਉਹ ਚਲਾ ਦਿੰਦੇ ਆ।
ਹਾਂ ਠੀਕ ਹੈ। ਬਾਈ ਇੱਕ ਚੀਜ਼ ਹੋਰ ਵੀ ਹੈ, ਜਿਵੇਂ ਆਪਾਂ ਕਹਿ ਦਿੰਦੇ ਵੀ ਪਹਿਲਾਂ ਤੋਂ ਵੀ ਜੇ ਆਪਾਂ ਘਰ ਦੇ ਕੰਮ ਕਰਦੇ ਹਾਂ, ਜਵਾਕ ਚੱਲੇ ਵਿੱਚ ਆਉਂਦੇ ਆ, ਜਿਵੇਂ ਹੁਣ ਆਪਣੀ ਉਹ ਗੁੱਡੀ ਆ ਛੋਟੀ ਹਨਾ, ਇਹ ਜਿਵੇਂ ਹੁਣ ਆਉਂਦੇ ਜਵਾਕ ਵੀ ਤੁਹਾਡੇ ਨਾਲ ਲੱਗ ਜਾਂਦੇ ਹੋਣਗੇ, ਕਿਉਂਕਿ ਮਾਮਾ ਦੇ ਨਾਲ ਤਾਂ ਕੁਦਰਤ ਕੰਨੋਂ ਹੀ ਬੱਚੇ ਤੁਰੇ ਫਿਰਦੇ ਰਹਿੰਦੇ ਹਨਾ।
ਹਾਂ ਹਾਂ ਹਾਂ, ਨਾਲ ਲੱਗਦਾ। ਹਾਂ ਜੀ, ਉਹਦਾ ਸ਼ੌਂਕ ਹੁੰਦਾ ਜਦੋਂ ਬੱਸੀ ਆਉਂਦੀ ਆਪਣੇ ਦੇਖਣ ਆਉਂਦੇ ਹੈਗੇ ਰਾਤ ਨੂੰ, ਮੈਂ ਇੱਥੇ ਹੀ ਹੁੰਦਾ ਜਦੋਂ ਆਪਣੇ ਕਾਵਿੰਗ ਸੀਜ਼ਨ ਚੱਲਦਾ ਹੁੰਦਾ, ਉਦੋਂ ਸੁਬਾਹ ਫਿਰ ਦੇਖਣ ਆਉਣਗੇ ਲੈ ਵੀ ਕੀ ਦਿੱਤਾ ਡੈਡੀ, ਭੱਜ ਕੇ ਆਉਂਦੇ ਹੈਗੇ।
ਹਾਂ ਹਾਂ ਹਾਂ, ਭੱਜ ਕੇ ਆਉਂਦੇ ਆ। ਹਾਂ, ਨਹੀਂ ਇਹ ਚੀਜ਼ ਬਹੁਤ ਵਧੀਆ ਬਾਈ। ਇਹ ਇਹਦਾ ਬੱਚਿਆਂ ਨੂੰ ਚਲੋ ਗੁੱਡੀਆਂ ਦਾ ਵਿਚਾਰਿਆਂ ਨੇ ਵੈਸੇ ਹੀ ਪੜ੍ਹਨਾ ਜਾਂ ਘਰੇ ਰਹਿਣਾ ਹਨਾ, ਨਾਲ ਮਾਂ ਪਿਓ ਦੇ ਕੰਮ ਕਰਾਉਣਾ।
ਹਾਂ ਇਹ ਹਾਂ
ਜੇ ਬੱਚੇ ਮੁੰਡੇ ਵੀ ਆ ਵੀ ਛੋਟੀ ਉਮਰ ਦੇ ਵਿੱਚ ਹੀ ਵੀ ਜੇ ਮਾਂ ਪਿਓ ਇਹ ਕੰਮ ਵੀ ਕਰਦਾ ਨਾ, ਉਹ ਮੈਂ ਕਹਿਣਾ ਵੀ ਉਹ ਨਸ਼ਿਆਂ ਤੋਂ ਬਚਾ ਸਕਦਾ ਉਹਦੇ ਬੱਚੇ ਨੂੰ।
ਸਹੀ ਹੈ। ਹਾਂ ਜੀ, ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਆ ਸਮਝ ਲਓ।
ਨਸ਼ਾ ਹੀ ਆ। ਹਾਂ
ਹੁਣ ਸਾਨੂੰ ਪਿੰਡ ਦੀ ਖਬਰ ਦਾ ਨਹੀਂ ਪਤਾ ਲੱਗਦਾ ਲੈ ਵੀ ਕੀ ਹੋ ਗਿਆ, ਤੇ ਸਾਨੂੰ ਬਾਹਰੋਂ ਪਤਾ ਲੱਗਦਾ ਲੈ ਵੀ ਆ ਕੇ ਵੀ ਆਹ ਗੱਲ, ਕਿਉਂ ਆਪਦਾ ਅਸੀਂ ਇੱਥੇ ਹੀ ਰਹਿਣਾ ਗਾ।
ਹਾਂ ਬਾਈ, ਹਾਂ ਤਾਂ ਇੱਥੇ ਆਹੋ ਆਪਣੇ ਬਸ ਰਿਲੇਟਡ ਉਹੋ ਜਿਹੇ ਕੰਮ ਦੇ ਵਿੱਚ ਉਹੋ ਜਿਹੇ ਬੰਦੇ ਨੂੰ ਮਿਲਣਾ ਆਪਾਂ ਹਨਾ।
ਹਾਂ ਹਾਂ
ਤਾਂ ਇਹ ਬਹੁਤ ਵਧੀਆ ਗੱਲ ਆ। ਤੇ ਮਿੱਤਰੋ ਇਹ ਵੀ ਗੱਲ ਨੋਟ ਰੱਖਿਆ ਕਰੋ ਬੱਚਿਆਂ ਦੇ ਸ਼ੌਂਕ ਵਾਸਤੇ ਵੀ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ ਸ਼ੌਂਕ ਨਾ ਹੋਵੇ ਪਸ਼ੂ ਦਾ, ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਬੱਚਿਆਂ ਨੂੰ ਤੁਸੀਂ ਵੀ ਆਉਣ ਵਾਲੇ ਸਮੇਂ ਤੋਂ ਨਸ਼ਾ ਬਚਾਉਣ ਦੀ ਖਾਤਰ ਜਾਂ ਹੋਰ ਕਰਨ ਦੀ ਖਾਤਰ ਇਦਾਂ ਦੇ ਨਾ ਧੰਦੇ ਵਿੱਢ ਕੇ ਦਿਓ। ਭਾਵਾਂ ਦੀ ਬੱਕਰੀਆਂ ਦਾ, ਭਾਵਾਂ ਦੀ ਮੱਝਾਂ ਦਾ ਵਿੱਢੋ, ਭਾਵਾਂ ਦੀ ਗਾਈਆਂ ਦਾ ਵਿੱਢੋ, ਥੋੜਾ ਥੋੜਾ ਕੰਮ ਨਾ ਉਹਨਾਂ ਨੂੰ ਕਰਕੇ ਦਿਓ ਨਾਲ। ਜਦੋਂ ਬੱਚੇ ਦਾ ਤੁਸੀਂ ਦੇਖੋ ਜਦੋਂ ਉਹਨੂੰ ਸ਼ੌਂਕ ਪੈ ਗਿਆ ਨਾ, ਉਹਨੇ ਆਟੋਮੈਟਿਕ ਤੇ ਤੁਹਾਨੂੰ ਉਹ ਆਪ ਦੱਸਿਆ ਕਰੂ ਵੀ ਭਾਈ ਮੈਨੂੰ ਤਾਂ ਹਜੇ ਘੱਟ ਬੈਠਦੇ ਆ, ਇੱਕ ਅੱਧੀ ਗਾਂ ਮੈਂ ਹੋਰ ਪਾਉਣੀ ਆ ਜਾਂ ਮੱਝ ਪਾਉਣੀ ਆ ਨਾ, ਤਾਂ ਮੈਨੂੰ ਹੋਰ ਵਧਾਓ।
ਹਾਂ
ਤੇ ਜਦੋਂ ਉਹੋ ਜਿਹਾ ਸ਼ੌਂਕ ਪੈ ਗਿਆ, ਉਹ ਜਵਾਕ ਦਾ ਆਟੋਮੈਟਿਕ ਧਿਆਨ ਹੀ ਨਹੀਂ ਪਾਸੇ ਆਉਣਾ। ਜਿੰਨੇ ਜਿਹੜੇ ਟਾਈਮ ਦੇ ਵਿੱਚ ਨਸ਼ਿਆਂ ਨੂੰ ਬੰਦਾ ਭੱਜਦਾ, ਜਿਹੜੇ ਤੜਕੇ ਭੱਜਦੇ ਆ ਮੰਨ ਲਓ, ਉਹ ਉਹ ਬੱਚੇ ਉਹ ਟਾਈਮ ਵੀ ਕੰਟਰੋਲ 'ਚ ਹੁੰਦੇ ਆ, ਕਿਉਂਕਿ ਉਹ ਟਾਈਮ ਹੀ ਕੰਮ ਦਾ ਬਾਈ।
ਹਾਂ ਸਹੀ ਗੱਲ।
ਹੱਥ ਨੇ ਭੱਜਣ ਵਾਲਾ ਟਾਈਮ ਆ ਤਿੰਨ ਵਜੇ ਤੋਂ ਬਾਅਦ ਬਾਈ, ਉਦੋਂ ਵੀ ਸਾਰਾ ਕੰਟਰੋਲ ਦੇ ਵਿੱਚ ਹੀ ਆ।
ਹਾਂ
ਤੇ ਬਾਕੀ ਇੱਕ ਤੁਹਾਡੇ ਪਰਿਵਾਰ ਦੇ ਵਿੱਚ ਹੋਰ ਵੀ ਸਿਫਤ ਆ ਤੁਹਾਡੇ ਪਰਿਵਾਰ ਦੇ ਵਿੱਚ ਬਾਈ, ਦੂਜੇ ਨਸ਼ੇ ਤਾਂ ਚਲੋ ਬਾਹਲੀ ਦੂਰ ਦੀ ਗੱਲ, ਤੇ ਤੁਸੀਂ ਕਿਤੇ ਸ਼ਰਾਬ ਸਰੂਪ ਵੀ ਨਹੀਂ ਕਿਸੇ ਨੇ ਵੀ ਪੀਤੀ ਤੁਹਾਡੇ 'ਚ ਹਨਾ?
ਨਹੀਂ ਬਈ, ਨਾ ਨਾ ਦਾਰੂ ਮੀਟ ਐਂਡ ਸ਼ਰਾਬ।
ਨਹੀਂ ਆਪਣਾ ਇਹ ਬਠਿੰਡਾ ਜ਼ਿਲ੍ਹਾ ਤਾਂ ਆਮ ਹੀ ਮੰਨਿਆ ਵਾ ਵੀ ਹਰ ਇੱਕ ਦੇ ਘਰੇ ਮਤਲਬ ਦੇਸੀ ਮੰਨ ਲਓ, ਕੋਈ ਅੰਗਰੇਜ਼ੀ ਮੰਨ ਲਓ, ਵੀ ਪੀਂਦੇ ਹੀ ਆ ਥੋੜੀ ਬਹੁਤੀ ਹਨਾ।
ਹਾਂ ਹਾਂ
ਤਾਂ ਤੁਸੀਂ ਇਹ ਚੀਜ਼ਾਂ ਤੋਂ ਵੀ ਬਚੇ ਹੋਏ ਆ ਹਨਾ, ਕੋਈ ਨਸ਼ਾ ਨਹੀਂ ਬਾਈ।
ਹਾਂਜੀ ਹਾਂਜੀ ਨਾ
ਇਹ ਵੀ ਬਹੁਤ ਵੱਡੀ ਗੱਲ ਆ ਬਾਈ, ਕੋਈ ਨਸ਼ਾ ਨਹੀਂ ਇਹਨਾਂ ਨੂੰ, ਪੰਜੀ ਦਾ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਥੋੜਾ ਜਿਹਾ ਨਸ਼ਾ ਵੀ ਹੈ ਨਹੀਂ, ਤੇ ਆਪਦਾ ਕੰਮ ਕਰਦੇ ਆ। ਤੇ ਅੱਠ ਸਾਲ ਫਿਰ ਉਦੋਂ ਬਾਹਰ ਲੱਗੇ ਤੇਰੇ?
ਹਾਂ ਬਈ ਬਾਹਰ ਲੱਗ ਉਹ
ਠੀਕ ਹੈ। ਤੇ ਉੱਥੋਂ ਨੂੰ ਫਿਰ ਕਿੰਨਾ ਕੁ ਨਜ਼ਾਰਾ ਫੀਲ ਹੋਇਆ ਇੱਥੇ ਆ ਕੇ?
ਪੂਰਾ ਹੀ ਫਰਕ ਆ ਬਈ, ਇਹ ਆਪਦਾ ਸਰਦਾਰੀ ਕੰਮ ਆਗਾ। ਤੇ ਊਂ ਕੁਦਰਤੀਆਂ ਮਾਰਾਂ ਵੀ ਪੈਂਦੀਆਂ ਨੇ ਕਿ ਆਪਣਾ ਸੈੱਡ ਵੀ ਡਿੱਗ ਪਿਆ ਸੀਗਾ, ਤੇ ਪਰ ਆਪਣੀ ਪ੍ਰਾਪਰਟੀ ਬਚ ਗਈ ਸੀ ਗਾਵਾਂ ਦੀ, ਗਾਵਾਂ ਬਚ ਗਈਆਂ ਸੀ।
ਹਾਂ ਬਾਈ, ਮਗਰ ਜੇ ਉਦੋਂ ਹਨਾ। ਅੱਛਾ, ਗਾਵਾਂ ਬਚ ਗਈਆਂ ਸੀ ਆਪਣੀਆਂ।
ਉਹ ਥੋੜਾ ਜਿਹਾ ਮਿਸਤਰੀ ਦੀ ਗਲਤੀ ਸੀ, ਉਹਨੇ ਜਿਹੜੇ ਆਹ ਪੰਦਰਾਂ ਬਾਈ ਪੰਦਰਾਂ ਦੇ ਪਾਉਂਦਾ, ਉਹਨੇ ਤੀਹ ਫੁੱਟ ਤੇ ਲਾਤਾ ਸੀਗਾ।
ਹੂੰ, ਓਕੇ, ਜਾਣੀ ਕਿ ਆਹ ਪੋਲ ਬਾਹਲੀ ਲੰਮੇ ਕਰਤੇ ਜਦ ਕੈਂਚੀਆਂ ਵੀ ਦੂਰ ਪਾਤੀਆਂ।
ਆ ਲੰਮੇ ਕਰ, ਹਾਂ ਲੰਮੇ ਕਰਤੇ ਸੀ। ਉਹਨਾਂ ਤਾਂ ਨਵੇਂ ਬੰਦਿਆਂ ਨੂੰ ਐਂ ਕਹਿਣਾ ਜਿਹਨੇ ਪਾਉਣਾ ਗਲੀ ਪੰਦਰਾਂ ਤੋਂ ਵੱਧ ਪਿੱਲਰ ਨਾ ਵਧਾਵੇ।
ਹਾਂ, ਉਦੋਂ ਬਹੁਤ ਦੁੱਖ ਲੱਗਿਆ ਸੀਗਾ ਯਾਰ, ਕਿਉਂਕਿ ਨੇੜੇ ਤੇੜੇ ਪਿੰਡਾਂ ਦੇ ਵਿੱਚ ਆਪਣੀ ਘਟਨਾ ਘਟਨਾ ਜਦੋਂ ਘਟਦੀ ਆ ਤੇ ਪਸ਼ੂਆਂ ਵਾਲੇ ਬੰਦੇ ਦਾ ਜਿਵੇਂ ਪਸ਼ੂਆਂ ਵਾਲਿਆਂ ਨਾਲ ਹੀ ਪਿਆਰ ਹੁੰਦਾ ਹਨਾ, ਉਦੋਂ ਬਹੁਤ ਦੁੱਖ ਲੱਗਿਆ ਸੀਗਾ ਯਾਰ।
ਹਾਂ ਹਾਂ ਇਹ ਹੁਣ ਇੱਕ ਤਰ੍ਹਾਂ ਦੀ ਪ੍ਰਾਪਰਟੀ ਆ, ਜਿਹੜੀਆਂ ਆਪਾਂ ਉਧਰ ਮੱਝਾਂ ਦਿਖਾਈਆਂ ਗਈਆਂ ਉਦੋਂ ਸੈੱਟ ਪਾਉਣ ਵੇਲੇ ਉਹਨਾਂ ਦੀਆਂ ਮਾਵਾਂ ਸੇਲ ਕਰਤੀਆਂ ਸੀ ਉਦੋਂ।
ਹੂੰ, ਅੱਛਾ, ਉਦੋਂ ਸੇਲ ਕਰਤੀਆਂ।
ਹਾਂ ਜਦੋਂ ਆਪਾਂ ਸੈੱਟ ਪਾਉਣਾ ਸੀਗਾ, ਤੇ ਕੁਛ ਦੂਜਾ ਇਧਰੋਂ ਗਾਵਾਂ ਸੇਲ ਕਰਤੀਆਂ ਸੀ ਆਪਣਾ, ਤੇ ਆਪਣਾ ਕੁਛ ਪੀਡੀਐਫ ਨੇ ਮਦਦ ਕਰਦੀ, ਆਪਣਾ ਵਧੀਆ ਸਰ ਗਿਆ ਸੀ।
ਠੀਕ ਹੈ, ਠੀਕ ਹੈ। ਆਹ ਵੀ ਵਧੀਆ ਸਰ ਗਿਆ, ਫੇਰ ਸੈੱਟ ਪੈ ਗਿਆ।
ਹਾਂ ਜੀ
ਤੇ ਬਾਕੀ ਵਿਚਾਰੀਆਂ ਕਰਮ ਵਾਲੀਆਂ ਹੈਗੀਆਂ, ਮੁੜ ਕੇ ਤਾਂ ਇਹ ਆਪ ਹੀ ਬੰਦੇ ਦਬਨ ਹੀ ਨਹੀਂ ਦਿੰਦੀਆਂ ਇਹ ਹਨਾ, ਫਿਰ ਤਾਂ ਆਟੋਮੈਟਿਕ ਹੀ ਦੇਈ ਜਾਂਦੀਆਂ ਰਹਿੰਦੀਆਂ।
ਦਵਾ ਨਹੀਂ ਦਿੰਦੀਆਂ। ਹਾਂ
ਹੁਣ ਤੁਹਾਨੂੰ ਬਾਈ ਨੇ ਇੱਥੇ ਜਿਹੜੀਆਂ ਗਾਵਾਂ ਬਾਈ ਨੇ ਬਕਾਊ ਕਰਨੀਆਂ, ਬਾਈ ਤੋਂ ਇਹਨਾਂ ਦੇ ਸਮੇਂ ਬਾਰੇ ਵੀ ਪੁੱਛਾਂਗੇ ਤੇ ਬਾਈ ਤੋਂ ਸਾਰੀ ਡਿਟੇਲ ਲਵਾਂਗੇ ਵੀ ਕਿੰਨੇ ਦੁੱਧ ਵਾਲੀਆਂ, ਕਿੰਨਾ ਟਾਈਮ ਰਹਿ ਗਿਆ, ਕਦੋਂ ਇਹਨਾਂ ਨੂੰ ਮਤਲਬ ਸੇਲ ਜਿਹੜਾ ਕਰਨਾ। ਵੀ ਬਾਈ ਦੀਆਂ ਇੱਥੇ ਗਾਵਾਂ ਬਕਾਊ ਕਿੰਨੀਆਂ? ਚਾਰ ਦੱਸਿਆ ਜੀ ਬਾਈ?
ਪੰਜ ਵਾਹ ਸੇਲ ਵਾਲੀ ਆ।
ਪੰਜ, ਪੰਜ ਸੇਲ ਵਾਲੀਆਂ।
ਹਾਂਜੀ ਸਤਨਾਮ ਇਹਨੂੰ ਖੜੀ ਕਰ ਦੇ।
ਤਿੰਨੇ ਇਹ ਕਿਹੜੀਆਂ ਕਿਹੜੀਆਂ? ਆਹੀ ਜਿਹੜੀਆਂ ਇੱਧਰ ਇਹ?
ਹਾਂ ਇਹ ਆ, ਬਾਕੀ ਉਹ ਆ ਜੀ।
ਠੀਕ ਆ ਬਾਈ। ਤੇ ਜੇ ਇੱਧਰ ਖੜੀ ਕਰੀ ਬਾਈ, ਲਓ ਵੀ ਮਿੱਤਰੋ, ਬਹੁਤ ਡਬਲ ਤੇ ਚੰਗੀਆਂ ਗਾਵਾਂ। ਬਾਕੀ ਬਰੀਡ ਦਾ ਦੁੱਧ ਦਾ ਬਾਈ ਨੇ ਦੱਸ ਹੀ ਦਿੱਤਾ ਬਾਈ। ਤੇ ਇਹ ਇਹਦਾ ਕਿਵੇਂ ਥੋੜਾ ਜਿਹਾ ਆਰਡਰ ਜਿਹਦਾ ਲੱਗਦਾ ਮੈਨੂੰ ਥੋੜਾ ਜਿਹਾ?
ਇਹ ਬਈ ਮਸਟੈਟਸ ਆ ਗਈ ਸੀ, ਇਹਦੇ ਇੱਕ ਥਣ ਨਹੀਂ ਚੱਲਦਾ।
ਅੱਛਾ, ਇੱਕ ਥਣ ਮਰਿਆ ਹੋਇਆ।
ਹਾਂ, ਇਹਦਾ ਬਈ।
ਤਾਂ ਉਧਰਲਾ ਪਾਸਾ ਖਤਮ ਕੀਤਾ ਹੋਇਆ।
ਹਾਂ ਹਾਂ, ਇਹ ਇੱਕ ਥਣ ਤੋਂ ਤਿਲ ਆ ਗਈ, ਤਿਲ ਹੋਣ ਦੇ ਬਾਵਜੂਦ ਵੀ ਛੱਤੀ ਲੀਟਰ ਦੁੱਧ ਦੇ ਗਈ ਹੈ।
ਇਹ ਤਿਲ ਹੈ ਜਾਣੀ ਕਿ। ਹੂੰ ਛੱਤੀ ਲੀਟਰ ਦੁੱਧ।
ਹਾਂ, ਇਹ ਪੰਤਾਲੀ ਲੀਟਰਾਂ ਦੀ ਮਾਲਕਣ ਸੀਗੀ ਬਈ ਇਹ।
ਅੱਛਾ, ਪਹਿਲਾਂ ਪੰਤਾਲੀ ਲੀਟਰ ਬਾਈ ਦਿੰਦੀ ਸੀ, ਤਿਲ ਹੋ ਕੇ ਵੀ ਛੱਤੀ ਲੀਟਰ ਦੁੱਧ ਦਿੱਤਾ ਇਹਨੇ।
ਹਾਂ,
ਤੇ ਬਾਈ ਜੇ ਆਪਾਂ ਸਟਾਰਟਿੰਗ ਪਹਿਲੀ ਗਾਂ ਤੋਂ ਹੀ ਕਰਦੇ ਹਾਂ ਆਪਾਂ, ਤੇ ਕਿੰਨਾ ਟਾਈਮ ਰਹਿ ਗਿਆ ਤੇ ਕੀ ਦੁੱਧ ਦਾ ਰਿਕਾਰਡ ਆ ਉਹਦਾ ਬਾਈ?
ਇਹ ਬਈ ਸੀ ਆਰ ਆਈ ਦਾ ਜਿਹੜਾ ਪੀ ਡੀ ਐਫ ਸੀਮਨ ਸਟੋਕੀ ਸੀਮਨ ਦੀ ਆ।
ਠੀਕ ਹੈ ਜੀ।
ਜਿਹੜੇ ਬੰਦਿਆਂ ਨੂੰ ਜਾਣਕਾਰੀ ਲਈ ਸਟੋਕੀ ਕੀ ਚੀਜ਼ ਆ, ਉਹਨਾਂ ਨੂੰ ਆਪ ਹੀ ਪਤਾ ਹੈਗਾ ਇਹ ਹਾਂ ਕੀ ਚੀਜ਼ ਆ।
ਹਾਂਜੀ, ਵੀ ਕੀ ਚੀਜ਼ ਹੈ।
ਬਾਕੀ ਜੇ ਕੋਈ ਡੀ ਐਨ ਏ ਵਗੈਰਾ ਕੋਈ ਬੰਦਾ ਕਰਾਉਣਾ ਚਾਹੁੰਦਾ, ਸੀਮਨ ਗਲਤ ਹੋਦੀ ਹੋਵੇ, ਆਪਾਂ ਗਾਂ ਫਰੀ ਦੇ ਦਿਆਂਗੇ।
ਹਾਂ, ਗਾਂ ਫਰੀ ਦੇ ਦਾਂਗੇ ਵੀ ਜਿਹੜਾ ਵੀ ਕੰਮ ਆ ਯਾਰ ਤਸੱਲੀ ਬਖਸ਼ੀ ਕਰਨਾ ਯਾਰ।
ਹਾਂ, ਜਿੰਨੀਆਂ ਹਾਂ ਤਸੱਲੀ ਬਖਸ਼ੀ ਕਰਾਂਗੇ।
ਠੀਕ ਹੈ। ਤੇ ਕਿੰਨਵਾਂ ਸੂਆ ਸੂਣੀ ਹੈ?
ਇਹਨੇ ਦੂਜਾ ਸੂਆ ਸੂ, ਪਹਿਲੇ ਸੂਏ ਇਹਨੇ ਬਿਆਲੀ ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਬਿਆਲੀ ਲੀਟਰ ਦੁੱਧ ਤੇ ਦੂਜਾ ਸੂਆ ਸੂਣਾ ਹੈ। ਤੇ ਟਾਈਮ ਕਿੰਨਾ ਰਹਿ ਗਿਆ ਬਾਈ?
ਹਾਂ, ਟਾਈਮ ਇਹਨਾਂ ਦਾ ਇਹਨਾਂ ਦੋਨਾਂ ਦਾ ਜ਼ਿਆਦਾ ਪਿਆ ਹੈਗਾ ਬਈ, ਇਹ ਜਾਣੀ ਸਤਾਈ ਅਠਾਈ ਦਿਨਾਂ ਦੀਆਂ ਗੱਭਣਾਂ ਆਹ।
ਅੱਛਾ ਠੀਕ ਹੈ, ਇਹ ਸਤਾਈ ਅਠਾਈ ਦਿਨਾਂ ਦੀਆਂ ਗੱਭਣ ਹੈ ਹਜੇ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਉਦੋਂ ਬਾਅਦ ਬਾਈ ਇਹ
ਇਹ ਇਹ ਬਈ ਆਪਣੀ ਦੂਜਾ ਕਹਿੰਦਾ ਇਹ ਵੀ ਦੂਜਾ ਸੂਆ ਸੂਗੀ, ਇਹ ਤਿੰਨ ਕੁ ਮਹੀਨਿਆਂ ਦੇ ਲਗਭਗ ਗੱਭਣ ਹੈਗੀ, ਚੈੱਕ ਪਾਸ ਆ ਗਈ।
ਹਾਂ, ਇਹ ਤਿੰਨ ਮਹੀਨਿਆਂ ਦੇ ਲਗਭਗ ਗੱਭਣ ਹੈ। ਤੇ ਦੁੱਧ ਦਾ ਰਿਕਾਰਡ ਬਾਈ?
ਇਹਨੇ ਬਈ ਸੈਂਤੀ ਅਠੱਤੀ ਲੀਟਰ ਦੁੱਧ ਦਿੱਤਾ ਇਹਨੇ।
ਸੈਂਤੀ ਅਠੱਤੀ ਲੀਟਰ ਬਾਈ ਇਹਨੇ ਦੁੱਧ ਦਿੱਤਾ।
ਹਾਂ ਹਾਂ
ਤੇ ਜਿਹੜੀ ਆਹ ਤਿਲ ਹੋਈ ਵੀ ਹੈ ਤਾਂ ਦੱਸ ਦਿੱਤਾ ਦੁੱਧ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸੂਆ ਕਿੰਨਵਾਂ ਇਹਦਾ?
ਇਹ ਤੀਜੇ ਸੂਏ ਸੂਗੀ ਬਈ।
ਇਹ ਤੀਜੇ ਸੂਏ ਸੂਗੀ ਬਾਈ।
ਹਾਂ
ਤੇ ਇਹਨੇ ਥੋੜਾ ਜਿਹਾ ਟਾਈਮ ਪਿਆ।
ਹਾਂ, ਇਹਨਾਂ ਦਾ ਟਾਈਮ ਪਿਆ ਬਈ।
ਹਾਂ, ਟਾਈਮ ਪਿਆ।
ਨਹੀਂ ਤਾਂ ਜਿਵੇਂ ਹੁਣ ਉਹ ਬੈਠ ਆ ਕਿ ਜੇ ਸੀਜ਼ਨ 'ਚ ਵੇਚਣੀ ਹੋਵੇ ਬਹੁਤ ਰੁਪਈਆਂ ਆਉਂਦੀਆਂ, ਜਿਹੜੇ ਹੁਣ ਬਾਈ ਗਾਈਆਂ ਰੱਖਦੇ ਆ ਬਰੀਡ ਵਾਲੀਆਂ, ਉਹਨਾਂ ਨੂੰ ਸਾਰਾ ਪਤਾ ਹੀ ਹੈਗਾ।
ਹਾਂਜੀ, ਆਪਾਂ ਨੂੰ ਪਤਾ ਜੇ ਹੁਣ ਵੀਡੀਓ 'ਚ ਕਹਿੰਦੇ ਆ ਤਾਂ ਬਾਈ ਗੱਲਾਂ ਵੱਡੀਆਂ ਹੋ ਜਾਂਦੀਆਂ ਹਨਾ, ਕਿਉਂਕਿ ਹੁਣ ਜਿਹੜੇ ਭਰਾ ਚੰਗੇ ਤੁਹਾਡੇ ਵਰਗੇ ਫਾਰਮ ਜੁੜੇ ਵੇ ਆ, ਤੇ ਜਦੋਂ ਇੰਨੇ ਇੰਨੇ ਦੁੱਧ ਦੇ ਨਾਲੀਆਂ ਗਾਵਾਂ ਤਿਆਰ ਹੋ ਕੇ ਬਹੁਤ, ਬਾਕੀ ਜਦੋਂ ਪਹਿਲਾਂ ਹੁਣ ਦੂਜਾ ਸੂਆ ਹੀ ਆ ਇਹ ਤਾਂ ਮਤਲਬ ਇੱਕ ਤਰ੍ਹਾਂ ਐ ਕਹਿ ਸਕਦੇ ਬੈੜ ਹੀ ਹੈ।
ਹਾਂ ਹਾਂ ਜੀ ਹਾਂ ਹਾਂਜੀ ਹਾਂ, ਆਪਣੇ ਦੇਖ ਲਓ ਇੱਥੋਂ ਤਾਂ ਹੀ ਆਉਂਦੀ ਆ ਮੇਰੇ।
ਦੇਖੋ ਕੱਦ ਕਾਠ ਦੇਖੋ। ਬਾਕੀ ਇਹਦਾ ਬਾਈ ਆਰਡਰ ਵੀ ਬਹੁਤ ਸੋਹਣਾ ਬਣਾਉਂਦੀ, ਟਾਈਟ ਆਰਡਰ ਹਨਾ।
ਹਾਂ ਜੀ, ਬਹੁਤ ਵਧੀਆ ਜੀ।
ਹੂੰ, ਦੇਖ ਸਕਦੇ ਆ ਬਾਈ ਥਣ ਥੁਣ ਜਿਵੇਂ ਵੀ ਹੈਗਾ ਜਿੰਨਾ ਕੁ ਆਪਾਂ ਨੂੰ ਪਤਾ, ਤੇ ਬਹੁਤ ਜ਼ਿਆਦਾ ਮਜ਼ਬੂਤ ਹੱਡਾਂ ਦੀ ਗਾਂ ਗਈ ਜਿਹਨੂੰ ਕਹਿੰਦੇ, ਤੇ ਇਹੋ ਜਿਹੀ ਗਾਂ ਨੂੰ ਆਪੇ ਜਿਵੇਂ ਬਾਈ ਕਹਿੰਦੇ ਸੀਜ਼ਨ ਦੇ ਵਿੱਚ ਤੇ ਬਹੁਤ ਇਹ ਮਹਿੰਗੀਆਂ ਗਾਵਾਂ ਹੋ ਜਾਂਦੀਆਂ। ਤੇ ਬਾਈ ਇਹ ਗਾਂ ਦੀ ਗੱਲ ਕਰੀਏ,
ਇਹ ਚੌਥੇ ਸੂਏ ਸੂਗੀ ਬਈ ਆਪਣੀ।
ਇਹ ਚੌਥੇ ਸੂਏ ਸੂਗੀ ਬਾਈ।
ਹਾਂ,
ਤੇ ਇਹਦੇ ਦੁੱਧ ਦਾ ਰਿਕਾਰਡ ਕੀ ਸੀਗਾ?
ਇਹ ਸੈਂਤੀ ਕੁ ਲੀਟਰਾਂ ਦਾ ਹੀ ਜਾਂਦੀ ਆ ਬਈ, ਆਪਾਂ ਪੈਂਤੀ ਛੱਤੀ ਲੀਟਰਾਂ ਦੀ ਗਾਰੰਟੀ ਦਿੰਦੇ ਆਂਗੇ ਇਹਦੀ।
ਅੱਛਾ, ਇਹਦੀ ਪੈਂਤੀ ਛੱਤੀ ਲੀਟਰ ਦੀ ਗਾਰੰਟੀ ਦੇ ਦਿੰਦੇ ਆ।
ਹਾਂ, ਇਹ ਸੈਕਸਡ ਸੀਮਨ ਤੋਂ ਗੱਭਣਾ ਰਮਾਡੇ ਤੋਂ।
ਰਮਾਡੇ ਤੋਂ ਗੱਭਣ ਹੈ ਇਹ, ਪੰਜ ਮਹੀਨੇ ਤੋਂ।
ਹਾਂ, ਇਹ ਪੰਜ ਮਹੀਨਿਆਂ ਦੇ ਲਗਭਗ ਆ ਜੀ, ਬਾਕੀ ਆਪਾਂ ਤਰੀਕ ਦੇਖ ਲਾਂਗੇ ਕਾਪੀ ਤੇ ਜੀ।
ਠੀਕ ਹੈ, ਪੰਜ ਮਹੀਨੇ ਦੇ ਲਗਭਗ ਗੱਭਣ ਹੈ।
ਹਾਂ ਜੀ, ਗੱਭਣਾ ਜੀ।
ਠੀਕ ਹੈ। ਤੇ ਦੁੱਧ ਸੈਂਤੀ ਲੀਟਰ ਤੱਕ ਜਾਂਦੀ ਹੈ। ਸੂਆ ਇਹਦਾ ਚੌਥਾ ਹੈ, ਚੌਥਾ ਸੂਆ ਸੂਣ ਸੂਣੀ ਹੈ ਜਾਣੀ ਕਿ।
ਹਾਂ ਹਾਂਜੀ, ਚੌਥਾ ਸੂਆ ਬਈ। ਇਹਦੀਆਂ ਬੈੜਾਂ ਬੈੜ ਆ ਗਈ ਪਹਿਲੇ ਸੂਏ ਦੀ, ਜਿਵੇਂ ਉਹ ਉਹ ਆਪਣੇ ਉਹ ਉਧਰ ਖੜੀ ਆ ਜੀ।
ਹੂੰ ਓਕੇ,
ਇੱਕ ਬੈੜ ਇਹਦੀ ਇਹਨਾਂ 'ਚ ਗੱਭਣ ਆ ਜੀ ਤੇ ਇੱਕ ਉਹਨਾਂ 'ਚ ਹੈਗੀ।
ਠੀਕ, ਜਾਣੀ ਕਿ ਤਿੰਨ ਹੋ ਗਈਆਂ ਇਹਦੀਆਂ ਬੈੜਾਂ ਹੁਣ।
ਹਾਂ, ਇਹਦੀ ਬਸ ਖਾਸੀਅਤ ਹੈ, ਇਹਨੂੰ ਨਾ ਤਾਂ ਕੋਈ ਮਸਟੈਟਸ ਵਗੈਰਾ ਆਉਂਦੀ ਹੈਗੀ ਤੇ ਇਹਨੂੰ ਨਾ ਅੱਜ ਤਾਈਂ ਬੁਖਾਰ ਹੋਇਆਗਾ।
ਹਾਂ, ਓਕੇ,
ਹਾਂ, ਤਾਂ ਇਹਦੇ ਸੈਕਸਡ ਸੀਮਨ ਲਾਉਂਦੇ ਸੀਗੇ ਆਪਾਂ ਲਈ ਵੀ ਵੱਧ ਤੋਂ ਵੱਧ ਬਰੀਡ ਪੈਦਾ ਕਰ ਲਈਏ ਇਹਦੀ।
ਹਾਂ ਵੀ ਉਦਾਂ ਦੇ ਜਾਨਵਰ ਦੀ ਹਨਾ।
ਹਾਂ ਹਾਂ, ਤਾਂ ਜਦ
ਬਿਲਕੁਲ ਬਾਈ, ਇਹ ਵੀ ਇੱਕ ਜਿਹੜਾ ਮਤਲਬ ਮੰਨ ਲਓ ਬਰੀਡਿੰਗ ਦੇ ਵਿੱਚ ਇਹ ਵੀ ਗੱਲਾਂ ਦਾ ਬਹੁਤ ਮਾਇਨੇ ਰੱਖਦੀਆਂ ਵੀ ਤੁਸੀਂ ਕਿੱਦਾਂ ਦੀ ਬਰੀਡ ਚਾਹੁੰਦੇ ਆ।
ਹਾਂ।
ਹੁਣ ਜਿਵੇਂ ਮੰਨ ਲਓ ਤੁਸੀਂ ਦੱਸਦੇ ਆ ਵੀ ਇਹ ਛੇਤੀ ਨਾ ਬੁਖਾਰ ਆਉਂਦਾ ਨਾ ਮਟੈਟਸ ਆਈ, ਤੇ ਗੱਭਣ ਵੀ ਉਹਦੀ ਸੈਕਸਡ ਤੋਂ ਹੋ ਜਾਂਦੀ ਹੈ, ਤੇ ਤਿੰਨ ਇਹਨੇ ਵਹਿੜਾਂ ਦਿੱਤੀਆਂ, ਚੌਥਾ ਸੂਆ ਸੂਣੀ ਆ, ਹਨਾ?
ਹਾਂ, ਗੱਭਣ ਤੇ ਹੋ ਜਾਂਦੀ। ਹਾਂ, ਸੂਣਾ ਜੀ।
ਇਹ ਵੀ ਬਹੁਤ ਵੱਡੀ ਗੱਲ ਆ।
ਹਾਂ,
ਫਿਰ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਜ਼ਬੂਤ ਗਾਵਾਂ।
ਪਹਿਲੇ ਇਹਦੇ ਦੋ ਜੌੜੀਆਂ ਦਿੱਤੀਆਂ ਸੀ ਬਈ ਆਪਣੇ ਕੋਲ।
ਅੱਛਾ, ਪਹਿਲਾਂ ਦੋ ਫੀਮੇਲ ਹੀ ਦਿੱਤੀਆਂ ਸੀ।
ਹਾਂ, ਫੀਮੇਲ, ਉਹਦੇ ਵੀਡੀਓ ਵੀ ਪਈ ਆਪਣੇ ਕੋਲੇ, ਤੇ ਉਹ ਇਹਦੇ ਸੂਈਆਂ ਵੀ ਐਤਕੀ ਜੀ।
ਹਾਂ, ਅੱਛਾ, ਉਹਨਾਂ 'ਚ ਦੋ ਸੂਪੀਆਂ ਤੇ ਇੱਕ ਆ ਸੂਣ ਵਾਲਿਆਂ 'ਚ ਫਿਰਦੀ ਆ, ਇੱਕ ਉਦੋਂ ਛੋਟੀ ਅੱਠ ਮਹੀਨੇ ਵਾਲੇ 'ਚ ਫਿਰਦੀ ਆ।
ਹਾਂ ਜੀ। ਹਾਂ ਹਾਂ, ਛੋਟੀਆਂ ਚ ਆ ਜਾਂਦੀ।
ਠੀਕ ਹੈ। ਲਓ ਵੀ ਮਿੱਤਰੋ, ਤਿੰਨ ਸੂਇਆਂ ਦੇ ਵਿੱਚ ਚਾਰ ਫੀਮੇਲਾਂ ਦੇਗੀ ਕਰਮ ਵਾਲੀ। ਤੇ ਐਤੀ ਵੀ ਸਿਕਸ ਸੀਮਨ ਲੱਗਿਆ ਵਾ ਬਾਈ, ਐਤੀ ਵੀ ਉਹਦੀ ਆਸ ਫੀਮੇਲ ਦੀ ਆ। ਤਾਂ ਇਹ ਇਹਦੀ ਕੀ ਅਪਡੇਟ ਹੈ?
ਇਹ ਬਈ ਗਲੈਕਸੀ ਸੀਮਨ ਦੀ ਹੈਗੀ, ਸੀ ਸੀ ਆਰ ਆਈ ਦੀ।
ਅੱਛਾ, ਗਲੈਕਸੀ ਦੀ।
ਹਾਂ, ਇਹਨੇ ਦੁੱਧ ਬਹੁਤ ਦਿੱਤਾ ਬਹਿੜ ਨੇ।
ਠੀਕ ਹੈ। ਇਹਦਾ ਕਿੰਨਾ ਦੁੱਧ ਸੀ ਬਾਈ?
ਇਹ ਪੰਜਾਹ ਤੋਂ ਉੱਤੇ ਹੀ ਗਈ ਆ ਬਈ ਇਹ।
ਪੰਜਾਹ ਤੋਂ ਉੱਤੇ। ਸੂਆ ਕਹਿਮਾ ਇਹਦਾ?
ਹਾਂ, ਇਹ ਹੁਣ ਜਾਣੀ ਦੀ ਕਮਜ਼ੋਰ ਹੋ ਗਈ।
ਇਹ ਕਮਜ਼ੋਰ ਹੋ ਗਈ। ਹਾਂ, ਫਿਰ
ਹਾਂ, ਇਹ ਦੂਜੇ ਸੂਏ ਸੂਈ, ਹੁਣ ਤੀਜਾ ਸੂਆ ਸੂਗੀ। ਇਹਨੂੰ ਥੋੜੀ ਨੌਹਾਂ ਦੀ ਤਕਲੀਫ ਹੈ, ਇਹਦੇ ਨਹੁੰ ਬਣਾਉਣ ਵਾਲੇ ਆ ਜੀ।
ਨੌ ਬਣਾਉਣ ਵਾਲੇ। ਠੀਕ ਹੈ। ਤੀਜਾ ਸੂਆ ਸੂਣੀ ਆ, ਦੋ ਸੂਏ ਸੂਪੀ।
ਹਾਂ, ਸੂਪੀ ਬਈ।
ਇਹਨੇ ਮਗਰਲੇ ਕੀ ਬੱਚੇ ਦਿੱਤੇ ਸੀ ਬਾਈ? ਤੇ ਸਿਕਸ ਤੋਂ ਸਵਾਈ?
ਪਹਿਲਾਂ ਇਹਨੇ ਇਹਨੇ ਬੱਚੇ ਦਿੱਤੇ ਆ ਬਈ ਆਪਣੇ ਕੋਲ।
ਅੱਛਾ, ਠੀਕ ਹੈ।
ਹਾਂ ਹਾਂ, ਫੀਮੇਲ ਹੈ ਨਹੀਂ ਇਹਦੇ ਕੋਲੇ।
ਇਹਦੀ ਫੀਮੇਲ ਹੈ ਨਹੀਂ ਸੀ। ਗੱਭਣ ਕਿੰਨੇ ਟਾਈਮ ਦੀ ਆ?
ਇਹ ਗੱਭਣ ਉਹਨਾਂ ਦੇ ਨਾਲ ਹੀ ਆ ਬਈ, ਆਪਾਂ ਜ਼ੀਰੋ ਸੱਤ ਨੌਂ ਕਰਕੇ ਤਿੰਨਾਂ ਦੇ ਨਾਲ ਹੀ ਭਰਾਇਆ ਸੀਗਾ।
ਇਕੱਠੀਆਂ ਭਰਾਂਗਾ ਸੀ।
ਹਾਂ, ਸਤਾਈ ਅਠਾਈ ਦਿਨਾਂ ਦੇ ਹੋਊਗੀ।
ਇੱਕ ਵਾਰੀ ਬਾਈ ਨੰਬਰ ਵੀ ਬੋਲੀ ਹੁਣ ਨਾਲ।
ਬਿਆਸੀ ਚੁਰਾਸੀ ਪਚਾਨਵੇਂ ਗਿਆਰਾਂ ਤਰੇਹਠ, ਪਚਾਨਵੇਂ ਗਿਆਰਾਂ ਤਰੇਹਠ।
ਹਾਂ, ਬਿਆਸੀ ਚੁਰਾਸੀ ਪਚਾਨਵੇਂ ਗਿਆਰਾਂ ਤਰੇਹਠ।
ਹਾਂ
ਤੇ ਇਹ ਹੈਗਾ ਜੀ ਰਮਨਦੀਪ ਦਾ ਨੰਬਰ ਬਾਈ ਦਾ। ਤੇ ਰਮਨਦੀਪ, ਇਹ ਫਿਰ ਜਿਵੇਂ ਹੁਣ ਗਾਵਾਂ ਚੱਲ ਪਸ਼ੂ ਵੱਧ ਵੀ ਜਾਂਦੇ, ਆਪਾਂ ਨੂੰ ਦੇਣੀਆਂ ਵੀ ਪੈਂਦੀਆਂ, ਇਹ ਹੁਣ ਮੌਕੇ ਤੇ ਜਿਵੇਂ ਤਿਆਰ ਕਰਕੇ ਦੇਵੋਗੇ ਕਿ ਜਿਵੇਂ ਲੋਟ ਆਈ ਗਿਆ ਵੀ ਉਵੇਂ ਦੇ ਦਾਂਗੇ ਆਪਾਂ?
ਹਾਂ। ਨਹੀਂ, ਹੁਣ ਆਪਾਂ ਇਹਨਾਂ ਨੂੰ ਦੇ ਦਾਂਗੇ ਬਈ, ਜਿਵੇਂ ਹੁਣ ਉਧਰ ਬਹਿੜਾ ਇੱਕ ਕ ਪੋਰਸ਼ਨ ਚੋਈਆਂ ਪਈਆਂ ਨੌ ਦਸ ਬਹਿੜਾ ਹੁਣ ਉਧਰ ਦੀਆਂ।
ਹਾਂ, ਉਹ ਸਾਰੀਆਂ ਸੂਣ ਵਾਲੀਆਂ।
ਹਾਂ, ਉਹ ਹੁਣ ਇੱਧਰ ਕਰ ਦੇਣੀਆਂ ਹੈਗੀਆਂ, ਤੇ ਜਿਹੜੀਆਂ ਉਹ ਪਰਲੀਆਂ ਬੱਸੀਆਂ ਉਹ ਵੀ ਅੱਧੋ ਤੇ ਕਰਨੀਆਂ, ਫਿਰ ਜਗ੍ਹਾ ਨਹੀਂ ਰਹਿੰਦੀ ਆਪਣੇ ਕੋਲ।
ਠੀਕ ਹੈ। ਉਹ ਫਿਰ ਜਗ੍ਹਾ ਦੀ
ਇੱਕ ਅੱਜ ਕੱਲ੍ਹ ਸਾਇਲੇਜ ਦਾ ਟਾਈਮ ਆ ਜਾਂਦਾ, ਰੁਪਈਆ ਬਹੁਤ ਲੱਗਦਾ ਬਈ ਸਾਇਲੇਜ ਤੇ, ਤੇ ਤਾਂ ਕਰਕੇ ਲਈ ਵੀ ਹੁਣ ਸੇਲ ਕਰ ਦਿਆਂਗੇ ਆਪਾਂ ਇਹਨਾਂ ਨੂੰ।
ਹਾਂ ਬਹੁਤ ਬਿਲਕੁਲ ਬਾਈ। ਆਹੋ, ਫਿਰ ਨਾਲ ਜਿਹੜਾ ਫਾਰਮ ਵੀ ਦੇਖਣਾ ਹੁੰਦਾ ਇਹਨਾਂ ਦੇ ਵਾਸਤੇ, ਖਾਣ ਨੂੰ ਵੀ ਬਣਾਉਣਾ ਮੂਹਰੇ, ਹਨਾ?
ਹਾਂ, ਖਾਣ ਨੂੰ ਜਿੰਨਾ ਸਾਇਲੇਜ ਵੱਧ ਪਾਲਾਂਗੇ ਉਨਾ ਹੀ ਫਾਇਦੇਮੰਦ ਹੈਗਾ।
ਲਓ ਵੀ ਮਿੱਤਰੋ, ਹੈ ਇੱਕ ਚੀਜ਼ ਤੁਹਾਡੇ ਵਾਸਤੇ, ਇਹ ਚੀਜ਼ ਬਹੁਤ ਵਧੀਆ, ਗੱਭਣ ਗਾਂਆਂ, ਦੁੱਧ ਦੇ ਫੁੱਲ ਰਿਕਾਰਡ ਹੈ ਤੇ ਨਾਲੇ ਬੰਦੇ ਪੂਰੇ ਫੁੱਲ ਇਮਾਨਦਾਰ ਹੈ। ਕੋਈ ਪੰਜੀ ਦੇ ਦੁੱਧ ਦੇ ਵਿੱਚ ਬੇਈਮਾਨੀ ਨਹੀਂ ਕਰਨੀ, ਕੋਈ ਹੋਰ ਨਹੀਂ, ਕੋਈ ਸੂਇਆਂ ਦੇ ਵਿੱਚ ਨਹੀਂ। ਇੱਥੋਂ ਤੱਕ ਕਿ ਜਿਹੜੇ ਮਤਲਬ ਵਹਿੜਾਂ ਦੇ ਡੀਐਨਏ ਟੈਸਟ ਤੱਕ ਦੀ ਗਾਰੰਟੀ ਦਿੱਤੀ ਵੀ ਜੇ ਨਾ ਮਿਲਿਆ ਤਾਂ ਅਸੀਂ ਮੁਫਤ ਦੇ ਦਾਂਗੇ। ਤੇ ਪਰ ਮੇਰੇ ਹਿਸਾਬ ਦੇ ਨਾਲ ਜਿਹੜੇ ਬੰਦੇ ਨੇ ਗਾਵਾਂ ਤੇ ਬਰੀਡਿੰਗ ਤੇ ਕੰਮ ਕਰਨਾ, ਉਹ ਬੰਦੇ ਨੂੰ ਇਹ ਚੀਜ਼ ਦਾ ਬਹੁਤ ਵੱਡਾ ਫਾਇਦਾ ਮਿਲ ਸਕਦਾ, ਕਿਉਂਕਿ ਤਿਆਰ ਗਾਂ ਦਾ ਰੇਟ ਬਾਈ ਹੋਰ ਹੁੰਦਾ ਤੇ ਤੋਕੜ ਦਾ ਹੋਰ ਹੁੰਦਾ, ਹਨਾ?
ਹਾਂ,
ਹੁਣ ਤੋਕੜ ਕਹਿ ਸਕਦੇ ਆਪਾਂ ਇਹਨਾਂ ਨੂੰ,
ਹੁਣ ਜਿਵੇਂ ਤੋਕੜਾਂ ਹੁਣ ਇਹਨਾਂ ਦਾ ਅੱਧਾ ਰੇਟ ਆ ਬਈ, ਅੱਧੇ ਤੋਂ ਵੀ ਘੱਟ ਹੀ ਜਾਂਦਾ।
ਘੱਟ ਹੀ ਜਾਂਦਾ।
ਜੇ ਹੁਣ ਆਪਾਂ ਤਿਆਰ ਕਰਕੇ ਵੇਚਣ ਫਿਰ ਤਾਂ ਤੁਹਾਨੂੰ ਪਤਾ ਹੀ ਆ ਗਾਂ ਕਿੱਥੇ ਗਈ ਹੈ ਇਹਦੀ।
ਫਿਰ ਤਾਂ ਬੰਦਾ ਦੀ ਮਰਜ਼ੀ ਨਾਲ ਫੁੱਲ ਮੰਗਦਾ ਰੇਟ, ਹਨਾ?
ਹਾਂ ਜੀ, ਹਾਂ ਜੀ, ਹਾਂ ਜੀ। ਪਹਿਲੀ ਗੱਲ ਤਾਂ ਜਦੋਂ ਜਦੋਂ ਸੂਪ ਪੈਂਦੀਆਂ ਮੂਹਰੇ, ਡੇਅਰੀ ਫਾਰਮ ਦਾ ਅੱਜ ਕੱਲ੍ਹ ਸਾਇਲੇਜ ਪੈ ਜੇ ਤੇ ਸਾਰਾ ਕੰਮ ਸੈੱਟ ਹੋ ਜੇ, ਫਿਰ ਬੰਦਾ ਸੇਲ ਨਹੀਂ ਕਰਦਾ ਮੂਹਰੇ, ਬਹੁਤ ਘੱਟ ਕਰਦਾ ਹੈਗਾ।
ਨਾਲੇ ਹਾਂ ਹਾਂ
ਅੱਜ ਕੱਲ੍ਹ ਡੇਅਰੀ ਫਾਰਮ ਜ਼ਿਆਦਾ ਹੀ ਸੇਲ ਕਰ ਦਿੰਦਾ ਲਈ ਵੀ ਆਪਦਾ ਸਾਇਲੇਜ ਵਾਸਤੇ ਰੁਪਈਆ ਜ਼ਿਆਦਾ ਲੱਗ ਜਾਂਦਾ, ਲਈ ਵੀ ਚਲੋ ਆਪਾਂ ਗਾਵਾਂ ਸੇਲ ਕਰ ਦਈਏ ਵਿੱਚ।
ਹਾਂ, ਉਹ ਵੀ ਉਹਨੂੰ ਚਾਰ ਪੈਸੇ ਕੋਲੇ ਹੋਣ ਯਾਰ, ਹਨਾ?
ਹਾਂ, ਕੋਲੇ ਹੋ ਜਾਂਦੇ। ਹਾਂ
ਫਿਰ ਆਏ ਆ ਮੰਨ ਲਾ ਜੇ ਪੰਜ ਚਾਰ ਬੰਦਾ ਸੇਲ ਵੀ ਕਰ ਲੂ ਤੇ ਦੂਜਾ ਫਿਰ ਸਾਰਾ ਮਟੀਰੀਅਲ ਜੋਗਰਾ ਖਰਚਾ ਪਾਣੀ ਨਿਕਲ ਜਾਂਦਾ, ਫਿਰ ਦੂਜਾ ਦਾ ਫਾਰਮ ਪਲਦਾ ਨਾ ਨਾਲ।
ਹਾਂ, ਖਰਚਾ ਹੁੰਦਾ। ਹਾਂ, ਨਾਲ ਡਰਾਈ ਫੀਡ ਹੋ ਜਾਂਦੇ ਹੁਣ ਦੋ ਢਾਈ ਮਹੀਨੇ, ਉਦੋਂ ਖਰਚਾ ਖਾਣਾ ਹੁੰਦਾ ਗਾਵਾਂ ਨੂੰ।
ਬਿਲਕੁਲ ਬਾਈ। ਹਾਂ, ਕਿਉਂਕਿ ਸੱਜਰ ਆਪਾਂ ਕੁਦਰਤ ਕਾਨੂੰਨੀ ਹੈ, ਫਾਰਮ ਦੀ ਕਹਾਣੀ ਹੈ, ਸੱਜਰ ਆਪਾਂ ਤੋਂ ਵਿਕਦੀ ਨਹੀਂ ਹੁੰਦੀ।
ਇਹ ਪਿਛਲੇ ਸੂਏ ਵੀ ਪਹਿਲਾਂ ਸੇਲ ਲਈ ਲਾਈ ਸੀ ਅਸੀਂ, ਤੇ ਉਦੋਂ ਅਸੀਂ ਸੇਲ ਕਰੀ ਨਾ ਇਹਦੇ, ਮੁੜ ਕੇ ਅਸੀਂ ਰੱਖ ਲਈ, ਚੱਲ ਆਪਾਂ ਨੂੰ ਵਧੀਆ ਬਹਿੜ ਦੇਗੀ ਇਹ।
ਹਾਂ, ਅੱਛਾ,
ਇਹ ਸਟ੍ਰਾਈਕਰ ਤੋਂ ਗੱਭਣ ਸੀਗੀ, ਆਪਣੇ ਕੋਲ ਪੁਰਾਣਾ ਸੀਮਨ ਪਿਆ ਸੀਗਾ, ਉਹ ਲਾਤਾ ਸੀ, ਉਹ ਤੋਂ ਬੱਚੀ ਦੇਗੀ ਆਪਣੇ ਕੋਲੇ।
ਹਾਂ ਹੂੰ ਹੂੰ ਤੋਕੜਾਂ ਦਾ ਵੀ ਮਿੱਤਰੋ ਸੇਲ ਕਰਨ ਦਾ ਇਹ ਵੱਡਾ ਕਾਰਨ ਹੁੰਦਾ, ਜਿਹੜੀ ਸੱਜਰ ਗਾਂ ਹੁੰਦੀ ਜਿਵੇਂ ਫਾਰਮ ਉਹਨੇ ਮੇਨਟੇਨ ਰੱਖਣਾ ਹੁੰਦਾ ਫਾਰਮ ਨੂੰ, ਤੋਕੜਾਂ ਦਾ ਥੋੜਾ ਬਹੁਤਾ ਦੁੱਧ ਘਟਿਆ ਹੋਇਆ ਹੁੰਦਾ, ਚੱਲ ਫਿਰ ਉਦੋਂ ਐ ਹੁੰਦਾ ਵੀ ਯਾਰ ਹਾਂ ਵੀ ਵੱਧ ਘਟ ਜਾਂਦਾ, ਮੰਨ ਲਓ ਵੀ ਤੋਕੜਾਂ ਵੇਚ ਲਓ ਯਾਰ, ਵੀ ਕਿਉਂਕਿ ਸੱਜਰ ਨੇ ਦੁੱਧ ਦੇ ਕੇ ਮੇਨਟੇਨ ਰੱਖਣਾ ਸਾਰੇ ਫਾਰਮ ਨੂੰ, ਯਾਨੀ ਕਿ ਉਹਨੇ ਖਵਾਉਣਾ ਸੱਜਰ ਨੇ, ਇਸੇ ਕਰਕੇ।
ਬਹੁਤ ਜ਼ਿਆਦਾ ਘੱਟ ਜਾਂਦਾ ਵਾ। ਹਾਂ ਹਾਂ
ਤੇ ਲਓ ਵੀ ਮਿੱਤਰੋ, ਇਹ ਤਾਂ ਮੋਰਚਾ ਜਿਹਨੇ ਮਾਰਨਾ ਮਾਰ ਲਓ, ਤੇ ਇੰਨੇ ਚੰਗੇ ਰਿਕਾਰਡ ਦੀਆਂ ਤਾਂ ਤੋਕੜ ਗੱਭਣਾ, ਤੇ ਜਿਹੜੀਆਂ ਮੰਨ ਲਓ ਵੀ ਸੱਜਰ ਨੂੰ ਵੀ ਤੁਹਾਨੂੰ ਦੋ ਗੁਣੇ ਘੱਟ ਮੁੱਲ ਤੇ ਮਿਲਣ ਵਾਲੀਆਂ ਗਾਵਾਂ, ਤੇ ਕੱਲੀ ਕੱਲੀ ਚੀਜ਼ ਦੀ ਗਾਰੰਟੀ ਹੈ। ਇਹ ਚੀਜ਼ਾਂ ਤੁਹਾਨੂੰ ਆਮ ਦੇਖਣ ਨੂੰ ਨਹੀਂ ਮਿਲਣਗੀਆਂ ਬਾਈ, ਇਹੋ ਜਿਹੀਆਂ ਨਹੀਂ ਮਿਲਣਗੀਆਂ। ਤਾਂ ਬਾਈ ਰਮਨਦੀਪ ਦੇ ਨਾਲ ਕਰੋ ਕਨੈਕਟ, ਤੇ ਜਿਹੜੇ ਭਰਾ ਨੂੰ ਚੰਗੀ ਲੱਗਦੀ ਆ ਤੇ ਪਾ ਦਿਓ ਮਿੱਤਰੋ ਪੜਾਕੇ। ਤੇ ਇਹੋ ਜਿਹੀਆਂ ਬਰੀਡ ਵਾਲੀਆਂ ਇਹੋ ਜਿਹੀਆਂ ਗਾਵਾਂ ਕਿੱਥੋਂ ਮਿਲਣਗੀਆਂ ਬਾਈ? ਬੈੜਾਂ ਇਹ ਤਾਂ ਦੂਜੇ ਸੂਏ ਸੂਣ ਵਾਲੀ ਆ ਨਾ, ਦੂਜੇ ਸੂਏ ਸੂਣ ਵਾਲੀ ਆ।
ਹਾਂ, ਦੂਜੇ ਸੂਏ।
ਲੈ ਤਾਂ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਦੇਖੋ, ਥਣ ਦੇਖੋ ਹਨਾ, ਕੋਈ ਪੰਜੀ ਦੀ ਪ੍ਰੋਬਲਮ ਨਹੀਂ, ਹਰ ਚੀਜ਼ ਮਤਲਬ ਦੁੱਧ ਤੋਂ ਲਾ ਕੇ ਹਰ ਚੀਜ਼ ਦੀ ਫੁੱਲ ਗਾਰੰਟੀ ਹੈ ਜੀ। ਤਾਂ ਠੀਕ ਵੀ ਠੀਕ ਹੈ ਮਿੱਤਰੋ, ਧੰਨਵਾਦ। ਆਜੋ ਫਿਰ ਤੀਜਾ ਪਾਰਟ ਦਿਖਾਈਏ ਤੁਹਾਨੂੰ ਬੱਕਰੀਆਂ ਵਾਲਾ।